ਵੀ ਜੰਗ ਪੰਜਾਬ ਦੀ ਆ, ਤੋਂ ਇਹਦੇ ਵਿੱਚੋਂ ਸਾਨੂੰ ਕੁਝ ਨਹੀਂ ਮਿਲਣਾ। ਇਹ ਜਿਹੜੇ ਬੱਚੇ ਧਰਨੇ ਤੇ ਬੈਠੇ, ਇਹਨਾਂ ਦੀ ਉਮਰ ਧਰਨਿਆਂ ਤੇ ਬਹਿਣ ਦੀ ਨਹੀਂ ਆ, ਇਹਨਾਂ ਦੀ ਪੜ੍ਹ ਲਿਖ ਕੇ ਆਪਦਾ ਕਰੀਅਰ ਬਣਾਉਣ ਦੀ ਆ। ਤਾਂ ਉਹ ਨਿੱਜੀਕਰਨ ਵਾਲੀ ਗੱਲ ਤਾਂ ਲਗਾਤਾਰ ਚੱਲ ਹੀ ਰਹੀ ਨਾ ਵੀ ਆਮ ਲੋਕਾਂ ਨੂੰ ਸਿੱਖਿਆ ਤੋਂ ਦੂਰ ਕੀਤਾ ਜਾਵੇ। ਜਿਹੜੀ ਮਨੂਵਾਦ ਦੀ ਸੋਚ ਆ ਵੀ ਜਿਹਦੇ 'ਚ ਸਿਰਫ ਇੱਕ ਹਿੱਸੇ ਨੂੰ ਹੀ ਪੜ੍ਹਾਈ ਦਾ ਅਧਿਕਾਰ ਆ, ਬਾਕੀ ਕਿਸੇ ਕੋਲ ਗਿਆਨ ਪ੍ਰਾਪਤ ਕਰਨ ਦਾ ਕੋਈ ਅਧਿਕਾਰ ਨਹੀਂ, ਉੱਥੇ ਤੱਕ ਗੱਲ ਲੈ ਕੇ ਜਾਣਗੇ। ਦਿੱਲੀ ਦਾ ਕਿਸਾਨ ਅੰਦੋਲਨ ਆ, ਉਹ ਅਰਬਾਂ ਖਰਬਾਂ ਰੁਪਈਆ ਲੱਗਾ ਨਾ ਸਿੱਖਾਂ ਦਾ ਉੱਥੇ, ਕੀ ਨਿਕਲਿਆ ਕਿ ਜਿਹੜੇ ਤਿੰਨ ਕਾਨੂੰਨ ਆਏ ਸੀ ਉਹ ਵਾਪਸ ਹੋਏ ਨਾ। ਹੁਣ ਆਹ ਵਾ ਇੱਥੇ ਜ਼ੋਰ ਲਾਵਾਂਗੇ, ਕੁਛ 6 ਮਹੀਨੇ ਸਾਲ ਇੱਥੇ ਸਿਰ ਖਪਾਈ ਹੋਊਗੀ, ਸਾਰਾ ਪੰਜਾਬ ਆਊਗਾ, ਯੂਨੀਵਰਸਿਟੀ ਬਚਾ ਲਾਂਗੇ। ਪਰ ਜਿਹੜੀ ਪਹਿਲਾਂ ਚੀਜ਼ ਸਾਡੀ ਆ ਉਹਨੂੰ ਫਿਰ ਉਹਨੂੰ ਬਚਾਉਣ ਵਾਸਤੇ ਅਸੀਂ ਉੱਤੇ ਕਿੰਨੇ ਐਫਰਟ ਲਾ ਰਹੇ ਆ। ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਚੀਜ਼ ਹੁੰਦੀ ਆ। ਜਦੋਂ ਸਿੱਖਿਆ ਨੂੰ ਗੁਲਾਮ ਕਰ ਲੋਗੇ, ਫਿਰ ਆਉਂਦੀਆਂ ਪੀੜ੍ਹੀਆਂ ਗੁਲਾਮਾਂ ਦੀਆਂ ਜੰਮਣਗੀਆਂ। ਸਿੱਖਿਆ ਆਜ਼ਾਦ ਰਹਿ ਜੂਗੀ ਤੇ ਆਉਂਦੀਆਂ ਪੀੜ੍ਹੀਆਂ ਆਜ਼ਾਦ ਖਿਆਲਾਂ ਵਾਲੇ ਲੋਕ ਆਉਣਗੇ। ਤੁਹਾਨੂੰ ਇੱਕ ਉਹ ਜਿਮਨੀ ਚੋਣ ਜ਼ਰੂਰੀ ਆ। ਦੇਖੋ ਜਿਹੜੀਆਂ ਪੰਥਕ ਧਿਰਾਂ ਲੜ ਰਹੀਆਂ ਉਹ ਸਾਰੀਆਂ ਆ ਕੇ ਹਾਜ਼ਰੀ ਭਰ ਗਈਆਂ। ਤੇ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬ ਦੀ ਯੂਨੀਵਰਸਿਟੀ ਦੀ ਗੱਲ ਆ, ਉਹ ਮੈਦਾਨ 'ਚ ਐਮਰਜੈਂਸੀ ਸੈਸ਼ਨ ਬੁਲਾ ਕੇ ਰੈਜ਼ੋਲੂਸ਼ਨ ਲਿਆਉਣ ਵੀ ਇਹ ਸਟੇਟ ਯੂਨੀਵਰਸਿਟੀ ਆ। ਤੁਹਾਡੇ ਕੁਰਸੀਆਂ ਤੇ ਬੈਠੇ ਦਾ ਕੀ ਮੁੱਲ ਵਾ ਵੀ ਜੇ ਤੁਹਾਡੇ ਕੁਰਸੀਆਂ ਤੇ ਬੈਠੇ ਹੀ ਪੰਜਾਬ ਦਾ ਸਾਰਾ ਕੁਝ ਲੁੱਟਿਆ ਗਿਆ? ਕਿ ਇਹ ਬੰਦਿਆਂ ਨੇ ਕਰਪਸ਼ਨ ਹੀ ਇੰਨੇ ਵੱਡੇ ਪੱਧਰ ਦੀ ਕੀਤੀ ਹੁੰਦੀ ਆ ਵੀ ਇਹ ਕੇਂਦਰ ਦੇ ਅੱਗੇ ਖੁਸਕ ਨਹੀਂ ਸਕਦੇ।
ਕੀ ਤੁਹਾਨੂੰ ਲੱਗਦਾ ਹੈ ਕਿ ਹਾਈ ਕੋਰਟ ਜਾਣ ਨਾਲ ਮਸਲੇ ਦਾ ਹੱਲ ਹੋ ਜੂ?
ਹਿੰਦੁਸਤਾਨ ਦੀਆਂ ਅਦਾਲਤਾਂ 'ਚ ਪੰਜਾਬ ਦੇ ਪਾਣੀਆਂ ਦੇ ਮਸਲੇ ਰੁਲ ਗਏ। ਸੁਪਰੀਮ ਕੋਰਟ 'ਚ ਗੱਲ ਚੱਲੇਗੀ ਕਿਸਾਨ ਅੰਦੋਲਨ ਦੀ, ਵਿਧਾਨ ਸਭਾ ਨੇ ਮਤਾ ਪਾਤਾ, ਨਹੀਂ ਹੱਲ ਹੋਈ। ਆਪਣੇ ਚੈਨਲਾਂ ਰਾਹੀਂ ਇੱਕ ਪੇਡ ਨਿਊਜ਼ ਚਲਾਤੀ ਵੀ ਵੇਖੋ ਜੀ ਗੁਰਪੁਰਬ ਤੇ ਤੋਹਫਾ ਮਿਲ ਗਿਆ, ਆਹ ਹੋ ਗਿਆ, ਉਹ ਹੋ ਗਿਆ ਨਾ। ਤੇ ਉਹ ਇਹਨਾਂ ਲੀਡਰਾਂ ਨੇ ਵੀ ਬੜਾ ਨੋਟੀਫਿਕੇਸ਼ਨ ਪੜ੍ਹੇ, ਉੱਤੇ ਟਰਸਟ ਕਰਕੇ ਧੜਾ ਧੜ ਬਿਆਨ ਦੇ ਤੇ ਵੀ ਕ੍ਰੈਡਿਟ ਵਾਰ ਚੱਲ ਜਾਂਦੀ ਨਾ। ਜਿਹੜਾ ਚਾਂਸਲਰ ਆ ਉਹ ਪੰਜਾਬ ਦਾ ਜਿਹੜਾ ਹਿੰਦੁਸਤਾਨ ਦਾ ਉਪ ਰਾਸ਼ਟਰਪਤੀ ਲਾਤਾ। ਤਾਂ ਇਸ ਤਰੀਕੇ ਇਹਨਾਂ ਨੇ ਉਦੋਂ ਹੀ ਇਹਨਾਂ ਨੇ ਕੀ ਕੀਤਾ ਵੀ ਯੂਨੀਵਰਸਿਟੀ ਦੇ ਵਿੱਚ ਤਕਰੀਬਨ ਉਹ ਆਪਦੇ ਹੱਥਾਂ 'ਚ ਲੈ ਗਏ। ਪਰ ਸੈਨੇਟ ਇੱਕ ਇਹੋ ਜਿਹੀ ਬੋਡੀ ਸੀ ਵੀ ਉਹਦੇ ਵਿੱਚੋਂ ਹੀ ਤਬਦੀਲੀ ਕਰਾ ਕੇ ਤੁਸੀਂ ਉੱਪਰ ਤੱਕ ਲਿਜਾ ਸਕਦੇ ਹੋ। ਤਾਂ ਹਿੰਦੁਸਤਾਨ 'ਚ ਕਹਿ ਰਹੇ ਕਿ ਆਬਾਦੀ ਵੱਧ ਗਈ, ਆਪਾਂ 543 ਤੋਂ ਸੀਟਾਂ ਵਧਾਉਣੀਆਂ, 2026 'ਚ ਵੱਧ ਕੇ 700 ਤੇ ਕੁਛ ਹੋ ਜਾਣੀਆਂ, ਤੇ ਇੱਥੇ ਤੁਸੀਂ 91 ਤੋਂ ਘਟਾ ਕੇ 31 ਕਰਤੀਆਂ। 31 ਦੇ ਵਿੱਚ ਵੀ ਜਿਹੜੇ 7 ਐਕਸ ਅਫੀਸ਼ੀਓ ਮੈਂਬਰ ਆ, ਜਿਵੇਂ ਪੰਜਾਬ ਸਰਕਾਰ ਨੂੰ ਲੜਨਾ ਚਾਹੀਦਾ ਉਹ ਨਹੀਂ ਲੜ ਰਹੀ। ਤੇ ਪੰਜਾਬ ਸਰਕਾਰ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਸਾਰੇ MLA ਲੈ ਕੇ ਦਿੱਲੀ ਜਾ ਸਕਦੀ ਹੈ, ਇੱਥੇ ਕਿਉਂ ਨਹੀਂ ਆ ਸਕਦੀ?
ਪੰਜਾਬ ਯੂਨੀਵਰਸਿਟੀ ਦੇ ਵਿੱਚ ਆ, ਜਿੱਥੇ ਇੱਕ ਪ੍ਰਦਰਸ਼ਨ ਚੱਲ ਰਿਹਾ ਹੈ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਖਿਲਾਫ। ਸੈਨੇਟ ਭੰਗ ਕਰਕੇ, ਸੈਨੇਟ ਦੇ ਵਿੱਚ ਦੀ ਨੁਮਾਇੰਦਗੀ ਖਤਮ ਕਰਕੇ ਕੇਂਦਰ ਆਪਣੇ ਹੱਥਾਂ ਵਿੱਚ ਲੈਣਾ ਚਾਹੁੰਦਾ ਹੈ ਯੂਨੀਵਰਸਿਟੀ ਨੂੰ, ਜਿਹਦੇ ਖਿਲਾਫ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਈਆਂ ਵਿਦਿਆਰਥੀਆਂ ਦੀਆਂ ਤੇ ਇਸ ਚੀਜ਼ ਖਿਲਾਫ ਪ੍ਰੋਟੈਸਟ ਕਰ ਰਹੀਆਂ ਨੇ। ਸਾਡੇ ਨਾਲ ਬਾਈ ਸਖਤੋਂ ਨੇ, ਗੱਲਬਾਤ ਕਰਦੇ ਹਾਂ ਜੁਝਾਰ ਸਿੰਘ ਜੀ। ਜੁਝਾਰ ਸਿੰਘ ਜੀ ਨੇ ਰਾਤ ਤੁਸੀਂ ਦੇਖਿਆ ਹੋਣਾ ਜਿਸ ਤਰੀਕੇ ਦੇ ਨਾਲ ਪਹਿਲਾਂ ਇਹ ਗੱਲ ਚੱਲੀ ਕਿ ਨੋਟੀਫਿਕੇਸ਼ਨ ਰੱਦ ਹੋ ਗਿਆ, ਫਿਰ ਹੋਇਆ ਕਿ ਵਾਪਸ ਆ ਗਿਆ, ਉਹ ਸਾਰੀ ਚੀਜ਼ ਦੇ ਉੱਤੇ ਵੀ ਇਹਨਾਂ ਨੇ ਸਪਸ਼ਟੀਕਰਨ ਦਿੱਤਾ ਸੀ। ਤਾਂ ਅੱਜ ਸਾਰੇ ਮਸਲੇ ਨੂੰ ਸਮਝਣ ਲਈ, ਮਸਲੇ ਦੇ ਵਿੱਚ ਇਸ ਯੂਨੀਵਰਸਿਟੀ ਨੂੰ ਪਿੱਛੇ ਧੱਕਣ ਦੇ ਵਿੱਚ ਕਿਹੜੀਆਂ-ਕਿਹੜੀਆਂ ਪਾਰਟੀਆਂ ਦਾ, ਸਰਕਾਰਾਂ ਦਾ ਯੋਗਦਾਨ ਆ, ਉਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਬਾਈ ਨਾਲ। ਪਹਿਲਾਂ ਸਵਾਗਤ ਕਰ ਲਏ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਾਈ ਕਿ ਮਤਲਬ ਸਭ ਤੋਂ ਪਹਿਲਾਂ ਨਾ ਜਿਹੜੇ ਪੰਜਾਬ ਦੇ ਵਿੱਚ ਆਮ ਬੰਦੇ ਬੈਠੇ ਆ, ਤੁਸੀਂ ਇਸ ਯੂਨੀਵਰਸਿਟੀ ਨਾਲ ਜੁੜੇ ਹੋ, ਤੁਹਾਨੂੰ ਪਤਾ ਵੀ ਸੈਨੇਟ ਕੀ ਹੁੰਦਾ, ਤੁਹਾਨੂੰ ਪਤਾ ਕਿ ਇਹਦੀ ਮਹੱਤਤਾ ਕੀ ਹੈ, ਤੁਹਾਨੂੰ ਪਤਾ ਕਿ ਕੇਂਦਰੀਕਰਨ ਕਿਵੇਂ ਹੋ ਰਿਹਾ, ਪਰ ਇੱਕ ਆਮ ਬੰਦਾ ਜਿਹੜਾ ਸੱਥ 'ਚ ਬੈਠਾ, ਸਾਡਾ ਦੇਸੀ ਬੰਦਾ ਜਿਹੜਾ, ਉਹ ਇਹ ਤਾਂ ਚਾਹੁੰਦਾ ਕਿ ਸਾਡਾ ਚੰਡੀਗੜ੍ਹ ਤੇ ਹੱਕ ਰਵੇ, ਸਾਡਾ ਯੂਨੀਵਰਸਿਟੀ ਤੇ ਹੱਕ ਰਵੇ, ਪਰ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਖੋਹੀ ਕਿਸ ਤਰੀਕੇ ਨਾਲ ਜਾ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪੂਰਾ ਵਿਸਥਾਰ ਸਹਿਤ ਦੱਸੀਏ ਵੀ ਇਹ ਕੀ ਕੀ ਚੱਲ ਰਿਹਾ ਹੈ।
ਦੇਖੋ, ਜਿਵੇਂ ਕਿਸੇ ਸੂਬੇ ਨੂੰ ਚਲਾਉਣ ਲਈ ਵਿਧਾਨ ਸਭਾ ਹੁੰਦੀ ਆ, ਕਿਸੇ ਦੇਸ਼ ਨੂੰ ਚਲਾਉਣ ਲਈ ਸੰਸਦ ਆ, ਯੂਨੀਵਰਸਿਟੀ ਨੂੰ ਚਲਾਉਣ ਲਈ ਸੈਨੇਟ ਆ।
ਜੀ ਜੀ
ਸੈਨੇਟ ਦੇ 91 ਮੈਂਬਰ ਨੇ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਵਿਦਿਆਰਥੀ ਆ, ਚਾਹੇ ਯੂਨੀਵਰਸਿਟੀ ਤੋਂ ਪੜ੍ਹੇ ਵਿਦਿਆਰਥੀ ਨੇ ਜਾਂ ਪੰਜਾਬ ਦਾ 200 ਕਾਲਜ ਆ ਉਹਦੇ ਪੜ੍ਹੇ ਵਿਦਿਆਰਥੀ ਨੇ, ਉਹਨਾਂ ਦੇ ਪਾਸ ਆਊਟ ਹੋਣ ਤੋਂ 3 ਸਾਲ ਬਾਅਦ ਇੱਕ ਵੋਟ ਬਣਦੀ ਆ, ਉਹਨੂੰ ਕਹਿੰਦੇ ਸੈਨੇਟ ਦੀ ਵੋਟ, ਸੈਨੇਟ ਇਲੈਕਸ਼ਨ ਦੀ।
ਹੂੰ ਹੂੰ
ਉਹ ਵੋਟਾਂ ਪੈ ਕੇ 16 ਇੱਥੇ ਸੈਨੇਟ ਦੇ ਮੈਂਬਰ ਆ ਜਿਹੜੇ ਇੱਥੋਂ ਦੇ ਪੜ੍ਹ ਚੁੱਕੇ ਵਿਦਿਆਰਥੀਆਂ ਨੇ ਚੁਣਨੇ ਹੁੰਦੇ ਆ।
ਹੂੰ
ਇਸ ਤੋਂ ਇਲਾਵਾ ਪੰਜਾਬ ਦੇ ਕਾਲਜਾਂ ਦੇ ਜਿਹੜੇ ਪ੍ਰਿੰਸੀਪਲ ਆ, 6 ਮੈਂਬਰ ਆ ਜਿਹੜੇ, 6 ਤੋਂ 8 ਮੈਂਬਰ, ਉਹ ਪ੍ਰਿੰਸੀਪਲ ਨੇ ਚੁਣ ਕੇ ਭੇਜਣੇ ਹੁੰਦੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਪ੍ਰੋਫੈਸਰ ਆ, ਉਹਨਾਂ ਨੇ ਆਪਣੇ ਮੈਂਬਰ ਚੁਣ ਕੇ ਭੇਜਣੇ ਹੁੰਦੇ ਆ।
ਹੂੰ
ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਪ੍ਰੋਫੈਸਰ ਆ ਜਿਹੜੇ, ਉਹਨਾਂ ਨੇ ਇੱਕ ਮੈਂਬਰ ਚੁਣਨਾ ਹੁੰਦਾ। ਇਸ ਤੋਂ ਇਲਾਵਾ ਜਿਹੜੇ ਨਾਨ ਟੀਚਿੰਗ ਸਟਾਫ ਆ, ਵੀ ਜਿੰਨੇ ਸਟੇਕ ਹੋਲਡਰ ਆ ਯੂਨੀਵਰਸਿਟੀ ਦੇ, ਸਾਰਿਆਂ ਨੇ ਚੁਣ ਕੇ ਇੱਕ ਬਾਡੀ ਬਣਾਈ, ਉਹਨੂੰ ਕਹਿੰਦੇ ਸੈਨੇਟ।
ਜੀ
ਤੇ ਕੋਈ ਵੀ ਯੂਨੀਵਰਸਿਟੀ ਦੇ ਵਿੱਚ ਨਵੀਂ ਚੀਜ਼ ਲਾਗੂ ਹੋਣੀ ਆ, ਕੋਈ ਵੀ ਫੈਸਲਾ ਹੋਣਾ, ਕੋਈ ਵੀ ਭਰਤੀ ਹੋਣੀ, ਉਹ ਸੈਨੇਟ ਦੇ ਰਾਹੀਂ ਹੁੰਦੀ ਆ। ਉਹਦੇ ਵਿੱਚ ਐਕਸ ਅਫੀਸ਼ੀਓ ਮੈਂਬਰ ਆ ਜਿਹੜੇ ਵੀ ਜਿਨ੍ਹਾਂ ਨੂੰ ਬਿਨਾਂ ਚੋਣ ਤੋਂ ਹੀ ਜਿਹੜੇ ਉਹਦੇ ਮੈਂਬਰ ਹੁੰਦੇ ਆ, ਉਹ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਸਿੱਖਿਆ ਮੰਤਰੀ, ਪੰਜਾਬ ਦੇ 2 MLA, Punjab ਦਾ ਜਿਹੜਾ ਐਜੂਕੇਸ਼ਨ ਦਾ ਸੈਕਟਰੀ ਆ, ਉਹ ਵੀ ਐਕਸ ਅਫੀਸ਼ੀਓ ਮੈਂਬਰ ਆ। ਇਸ ਤੋਂ ਇਲਾਵਾ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ, ਐਡਮਿਨਿਸਟ੍ਰੇਟਰ ਕੌਣ ਆ?
ਹੂੰ
ਪੰਜਾਬ ਦਾ ਗਵਰਨਰ, ਉਹ ਵੀ ਇਹਦਾ ਮੈਂਬਰ ਆ। ਤਾਂ ਪੂਰਨ ਰੂਪ ਦੇ ਵਿੱਚ ਪੰਜਾਬ ਦਾ ਇਹਦੇ ਸੈਨੇਟ ਦੇ ਵਿੱਚ ਵੱਡਾ ਦਾਅਵਾ ਆ, ਤਾਂ ਕਰਕੇ ਯੂਨੀਵਰਸਿਟੀ ਜਿਹੜੀ ਆ ਇਹਦੇ ਉੱਤੇ ਪੰਜਾਬ ਦਾ ਦਾਅਵਾ। ਇਸ ਤੋਂ ਇਲਾਵਾ ਯੂਨੀਵਰਸਿਟੀ ਨੂੰ ਚਲਾਉਣ ਲਈ ਬਜਟ ਆ ਜਿਹੜਾ, ਠੀਕ ਆ, ਕੇਂਦਰ ਵੱਲੋਂ, UGC ਵੱਲੋਂ, ਰੂਸਾ ਵੱਲੋਂ ਆਉਂਦਾ। ਉਸ ਤੋਂ ਇਲਾਵਾ ਪੰਜਾਬ ਬਜਟ ਦਿੰਦਾ, ਹੋਰ ਕੋਈ ਸੂਬਾ ਇਹਨੂੰ ਬਜਟ ਨਹੀਂ ਦਿੰਦਾ। ਇਸ ਤੋਂ ਇਲਾਵਾ ਪੰਜਾਬ ਦੇ 200 ਕਾਲਜਾਂ ਤੋਂ ਇੱਕ ਵੱਡਾ ਰੈਵਨਿਊ ਜਨਰੇਟ ਹੁੰਦਾ ਹੈ, ਜਿਹੜੀ ਬੱਚਿਆਂ ਦੀਆਂ ਫੀਸਾਂ, ਐਗਜ਼ਾਮੀਨੇਸ਼ਨ ਫੀਸਾਂ ਦੇ ਰਾਹੀਂ ਉਹ ਇੱਥੇ ਪਹੁੰਚਦਾ ਆ। ਤਾਂ ਯੂਨੀਵਰਸਿਟੀ ਆ ਜਿਹੜੀ ਸਿੱਧੇ ਸਿੱਧੇ ਢੰਗ ਦੇ ਨਾਲ ਪੰਜਾਬ ਦੀ ਯੂਨੀਵਰਸਿਟੀ ਆ, ਤੇ ਹਰਿਆਣੇ ਨੇ, ਹਿਮਾਚਲ ਨੇ ਖੁਦ ਨੂੰ ਇਹਦੇ ਨਾਲੋਂ ਆਪਣੇ ਆਪ ਨੂੰ ਵੱਖ ਕੀਤਾ ਆ।
ਹੂੰ
ਤਾਂ ਮੈਂ ਇਹਦੀ ਜੜ੍ਹ 'ਚ ਜਾਂਦੇ ਆ, 1882 'ਚ ਯੂਨੀਵਰਸਿਟੀ ਬਣਦੀ ਆ, 1904 ਦੇ ਵਿੱਚ ਅੰਗਰੇਜ਼ ਇੱਕ ਐਕਟ ਬਣਾਉਂਦੇ, ਯੂਨੀਵਰਸਿਟੀ ਐਕਟ। ਉਸ ਤੋਂ ਵੀ ਅੱਗੇ ਆ ਜਦੋਂ 47 'ਚ ਆ ਜਾਈਏ ਤਾਂ ਉਦੋਂ ਇੱਕ ਸੈਨੇਟ ਬੋਡੀ ਬਣੀ ਆ ਵੀ ਇਹਨੂੰ ਵੇਖੋ, ਠੀਕ ਆ ਵੀ ਉਹ ਅੰਗਰੇਜ਼ਾਂ ਦਾ ਰਾਜ ਹੀ ਜਿਵੇਂ ਵੀ ਸੀ, ਪਰ ਇਹ ਵੀ ਯੂਨੀਵਰਸਿਟੀ ਨੂੰ ਦਾਨਿਸ਼ਵਰ ਲੋਕ ਚਲਾਉਣ, ਤਾਂ ਉਹਦੇ ਲਈ ਇੱਕ ਇਹੋ ਜਿਹੀ ਬੋਡੀ ਬਣੇ ਵੀ ਸਰਕਾਰ ਦਾ ਸਿੱਧਾ ਦਖਲ ਨਾ ਹੋਵੇ, ਵੀ ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਚੀਜ਼ ਹੁੰਦੀ ਆ।
ਹੂੰ ਹੂੰ ਹੂੰ
ਜਦੋਂ ਸਿੱਖਿਆ ਨੂੰ ਗੁਲਾਮ ਕਰ ਲੋਗੇ, ਫਿਰ ਆਉਂਦੀਆਂ ਪੀੜ੍ਹੀਆਂ ਗੁਲਾਮਾਂ ਦੀਆਂ ਜੰਮਣਗੀਆਂ। ਸਿੱਖਿਆ ਆਜ਼ਾਦ ਰਹਿ ਜੂਗੀ ਤੇ ਆਉਂਦੀਆਂ ਪੀੜ੍ਹੀਆਂ ਆਜ਼ਾਦ ਖਿਆਲਾਂ ਵਾਲੇ ਲੋਕ ਆਉਣਗੇ। ਤਾਂ ਉਹਨਾਂ ਨੇ ਉਹਦੇ ਵਾਸਤੇ ਇੱਕ ਸੈਨੇਟ ਬਣਾਈ ਗਈ। 47 ਤੋਂ ਬਾਅਦ ਜਿਹੜਾ ਆ ਇੱਥੇ ਨਵਾਂ ਜਿਹੜਾ ਐਕਟ ਆਉਂਦਾ ਆ ਪੰਜਾਬ, ਉਹਦੇ ਪੰਜਾਬ ਯੂਨੀਵਰਸਿਟੀ ਐਕਟ 1947, ਉਹਦੇ ਵਿੱਚ ਸੈਨੇਟ ਜਿਹੜੀ ਬਣੀ ਉਹ 91 ਮੈਂਬਰੀ ਸੈਨੇਟ ਆ। ਉਦੋਂ ਉਹਦਾ ਵੋਟਾਂ ਕਰਾਉਣ ਦਾ ਅਧਿਕਾਰ ਪੰਜਾਬ ਸਰਕਾਰ ਕੋਲ ਸੀ ਤੇ ਉਹਦਾ ਜਿਹੜਾ ਕੁਲਪਤੀ ਸੀ ਉਹ ਪੰਜਾਬ ਦਾ ਗਵਰਨਰ ਸੀ। 1966 'ਚ ਜਦੋਂ ਇਹਨਾਂ ਨੇ ਪੰਜਾਬ ਛੋਟਾ ਕੀਤਾ, ਉੱਥੇ ਇਹਨਾਂ ਨੇ ਸਾਜ਼ਿਸ਼ ਖੇਡੀ। ਉਹਦੇ ਵਿੱਚ ਕੀ ਕੀਤਾ ਇਹਨਾਂ ਨੇ, ਜਿਵੇਂ ਰਾਜਧਾਨੀ ਸਾਂਝੀ ਕਰਤੀ ਵੀ ਹਰਿਆਣਾ ਆਪਣੀ ਰਾਜਧਾਨੀ ਬਣਾ ਲੂਗਾ, ਜਿਹੜਾ ਸੈਕਸ਼ਨ ਜਿਹੜਾ 1966 ਦਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਕੇਂਦਰ ਨੇ ਬਣਾਇਆ, ਉਹਦੇ ਵਿੱਚ ਸੈਕਸ਼ਨ 72 ਆ ਵੀ ਜਦੋਂ ਦੂਜੇ ਸੂਬੇ ਆਪਦੀ ਰਾਜਧਾਨੀ ਬਣਾ ਲੂ ਹਰਿਆਣਾ, ਤਾਂ ਚੰਡੀਗੜ੍ਹ ਪੰਜਾਬ ਨੂੰ ਮਿਲ ਜਾਏਗਾ। ਇਦਾਂ ਹੀ ਇਹ ਕੀਤਾ ਵੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ, ਜਦੋਂ ਹਰਿਆਣਾ ਤੇ ਹਿਮਾਚਲ ਆਪਣੀ ਖੇਤੀਬਾੜੀ ਯੂਨੀਵਰਸਿਟੀ ਬਣਾ ਲੈਣਗੇ, ਉਹ ਜਿਹੜੀ ਯੂਨੀਵਰਸਿਟੀ ਪੰਜਾਬ ਨੂੰ ਮਿਲ ਜੂਗੀ। ਜਦੋਂ ਹਰਿਆਣਾ ਹਿਮਾਚਲ ਆਪਣੀ ਯੂਨੀਵਰਸਿਟੀ ਬਣਾ ਲੈਣਗੇ ਤੇ PU Punjab ਨੂੰ ਮਿਲ ਜੂਗੀ। ਠੀਕ ਆ, ਇਹ ਉਹਨਾਂ ਨੇ ਉਦੋਂ ਕੀਤਾ। ਪਰ ਇਹਦੀ ਬੇਈਮਾਨੀ ਕੇਂਦਰ ਦੀ, ਉਹਨਾਂ ਦੀ ਮਾੜੀ ਨੀਤ ਸੀ ਵੀ ਉਹਨਾਂ ਨੇ ਰਾਜਧਾਨੀ ਹਰਿਆਣੇ ਨੂੰ ਬਣਾ ਕੇ ਨਹੀਂ ਦਿੱਤੀ, ਉਹ ਇੱਥੇ ਰੇੜਕਾ ਪਿਆ ਰਿਹਾ। ਪਰ ਹਰਿਆਣੇ ਨੇ ਆਪਦੀ ਖੇਤੀਬਾੜੀ ਯੂਨੀਵਰਸਿਟੀ ਬਣਾ ਲਈ, ਹਰਿਆਣੇ ਨੇ ਆਪਦੀ ਦੂਜੀ ਯੂਨੀਵਰਸਿਟੀ ਬਣਾ ਲਈ, ਤਾਂ ਉਹਨੇ ਇਹ ਤੋਂ ਆਪਦਾ ਦਾਅਵਾ ਛੱਡਤਾ। ਹਿਮਾਚਲ ਨੇ ਸੋਲਨ ਦੇ ਵਿੱਚ ਆਪਣੀ ਯੂਨੀਵਰਸਿਟੀ ਬਣਾ ਲਈ, ਧਰਮਸ਼ਾਲਾ 'ਚ ਯੂਨੀਵਰਸਿਟੀ ਬਣਾ ਲਈ, ਖੇਤੀਬਾੜੀ ਯੂਨੀਵਰਸਿਟੀ ਵੀ ਤੇ ਆਹ ਯੂਨੀਵਰਸਿਟੀ, ਉਹਦੇ ਤੋਂ ਉਹਨਾਂ ਨੇ ਆਪਣਾ ਦਾਅਵਾ ਛੱਡਤਾ। ਇਸ ਤਰੀਕੇ ਦੂਜੇ ਸੂਬਿਆਂ ਨੇ ਆਪਣਾ ਇਹ ਤੋਂ ਦਾਅਵਾ ਛੱਡਤਾ, ਆਪਣੇ ਕਾਲਜ ਆ ਜਿਹੜੇ ਇਹਦੇ ਥੱਲੋਂ ਕੱਢ ਕੇ ਆਪਣੀ ਯੂਨੀਵਰਸਿਟੀ ਅੰਡਰ ਲੈ ਲਏ। ਤਾਂ ਉਸ ਤੋਂ ਬਾਅਦ ਯੂਨੀਵਰਸਿਟੀ ਪੰਜਾਬ ਨੂੰ ਆਉਣੀ ਬਣਦੀ ਸੀ। ਪਰ ਇਹਨਾਂ ਨੇ ਕੀ ਕੀਤਾ ਕਿ ਜਿਹੜੇ 1966 ਦਾ ਰੀਆਰਗੇਨਾਈਜੇਸ਼ਨ ਐਕਟ ਆ, ਇਹਨੂੰ ਇੰਟਰ ਸਟੇਟ ਬਾਡੀ ਕਾਰਪੋਰੇਟ ਬਣਾਤਾ ਵੀ ਸੂਬਿਆਂ ਦੀ ਸਾਂਝੀ ਬਾਡੀ ਆ। ਉਹਦੇ 'ਚ ਵੋਟਾਂ ਕਰਾਉਣ ਦਾ ਅਧਿਕਾਰ ਇਹਨਾਂ ਨੇ ਆਪਦੇ ਕੋਲ ਰੱਖ ਲਿਆ ਕੇਂਦਰ ਨੇ, ਤੇ ਇਹ ਐਕਟ ਨੂੰ ਚੇਂਜ ਕਰਨ ਦਾ ਅਧਿਕਾਰ ਸੰਸਦ ਕੋਲ ਚਲਾ ਗਿਆ। ਤੇ ਇੱਥੇ ਜਿਹੜਾ ਕੁਲਪਤੀ ਆ, ਜਿਹੜਾ ਚਾਂਸਲਰ ਆ, ਉਹ ਪੰਜਾਬ ਦਾ ਜਿਹੜਾ ਹਿੰਦੁਸਤਾਨ ਦਾ ਉਪ ਰਾਸ਼ਟਰਪਤੀ ਲਾਤਾ। ਪੰਜਾਬ ਦੇ ਗਵਰਨਰ ਤੋਂ ਹਿੰਦੁਸਤਾਨ ਦਾ ਉਪ ਰਾਸ਼ਟਰਪਤੀ, ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ। ਤਾਂ ਇਸ ਤਰੀਕੇ ਇਹਨਾਂ ਨੇ ਉਦੋਂ ਹੀ ਇਹਨਾਂ ਨੇ ਕੀ ਕੀਤਾ ਵੀ ਯੂਨੀਵਰਸਿਟੀ ਦੇ ਵਿੱਚ ਤਕਰੀਬਨ ਉਹ ਆਪਦੇ ਹੱਥਾਂ 'ਚ ਲੈ ਗਏ। ਪਰ ਸੈਨੇਟ ਇੱਕ ਇਹੋ ਜਿਹੀ ਬੋਡੀ ਸੀ ਵੀ ਉਹਦੇ ਵਿੱਚੋਂ ਹੀ ਤਬਦੀਲੀ ਕਰਾ ਕੇ ਤੁਸੀਂ ਉੱਪਰ ਤੱਕ ਲਿਜਾ ਸਕਦੇ ਹੋ। ਪਰ ਇਹਨਾਂ ਨੇ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੁਣ, ਇਹ ਕੋਈ 60 ਸਾਲ ਸੈਨੇਟ ਇਵੇਂ ਚੱਲੀ, ਤਾਂ ਜਿਹੜਾ ਇਹ ਨਵਾਂ ਨੋਟੀਫਿਕੇਸ਼ਨ ਆਇਆ ਹੋਇਆ ਹੈ, ਵੈਸੇ ਤਾਂ ਸੈਨੇਟ ਚੱਲਦੀ ਨੂੰ ਸਵਾ ਸਦੀ ਹੋ ਗਈ, ਜਦੋਂ ਯੂਨੀਵਰਸਿਟੀ ਬਣੀ ਸੈਨੇਟ ਦੇ ਰਾਹੀਂ ਚੱਲ ਰਹੀ ਹੈ। ਪਰ ਜਿਹੜਾ ਇਹਨਾਂ ਨੇ ਆ ਹੁਣ ਮਤਲਬ ਨੋਟੀਫਿਕੇਸ਼ਨ ਲਿਆਂਦਾ ਆ, ਉਹਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਇਹ ਪੰਜਾਬ ਯੂਨੀਵਰਸਿਟੀ ਨੂੰ ਡੀਲ ਕਰ ਸਕਦੀ ਹੈ ਸਿਰਫ ਹੋਮ ਮਿਨਿਸਟਰੀ, ਪਰ ਇਹ ਐਜੂਕੇਸ਼ਨ ਮਿਨਿਸਟਰੀ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਆ। ਤੇ ਨੋਟੀਫਿਕੇਸ਼ਨ ਜਾਰੀ ਕਰਕੇ ਇਹਨਾਂ ਨੇ ਉੱਤੋਂ ਆਰਡਰ ਹੇਠਾਂ ਨੂੰ ਭੇਜਿਆ, ਜਦੋਂ ਕਿ ਇਹਦਾ ਤਰੀਕਾ ਕਰ ਇਹ ਆ ਵੀ ਹੇਠਾਂ ਤੋਂ ਸੈਨੇਟ ਇੱਕ ਅਮੈਂਡਮੈਂਟ ਪਾਸ ਕਰੇ ਵੀ ਭਾਈ ਵੀ ਅਸੀਂ ਆਹ ਤਬਦੀਲੀਆਂ ਚਾਹੁੰਦੇ ਆ, ਉਹ ਉੱਪਰ ਜਾ ਕੇ ਜਿਹੜੀਆਂ ਆ ਉੱਪਰ ਰਾਸ਼ਟਰਪਤੀ ਤੋਂ ਬਾਅਦ ਸੰਸਦ ਦੇ ਵਿੱਚ ਪਾਸ ਹੋਣੀਆਂ। ਪਰ ਇਹਨਾਂ ਉੱਪਰੋਂ ਕਰਕੇ ਹੇਠਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਆਹ ਸੈਨੇਟ ਭੰਗ ਕਰਤੀ, ਜਿਹਦਾ ਸਮਾਂ 31 ਅਕਤੂਬਰ 2024 ਚ ਪੂਰਾ ਹੋ ਗਿਆ ਸੀ। ਇੱਕ ਸਾਲ ਇਹਨਾਂ ਨੇ ਪੂਰਾ ਇੱਥੇ ਵੇਖਿਆ, ਆਪਦਾ ਦਿਮਾਗ ਲਾਇਆ, ਹਾਲਾਂਕਿ ਉਦੋਂ ਪੁਰਾਣੇ ਲੱਗੇ ਹੋਏ, 2020 ਤੋਂ ਲੱਗੇ ਹੋਏ ਆ, ਤਾਂ ਇਹਨਾਂ ਨੇ ਉਹਨੂੰ ਭੰਗ ਕਰਤਾ। ਇਸ ਤਰੀਕੇ ਇਹ ਉਹਦੇ ਵਿੱਚ ਇਹਨਾਂ ਨੇ ਹੁਣ 91 ਤੋਂ ਘਟਾ ਕੇ 31 ਮੈਂਬਰ ਕਰਤੇ। ਇੱਕ ਪਾਸੇ ਤਾਂ ਹਿੰਦੁਸਤਾਨ 'ਚ ਕਹਿ ਰਹੇ ਕਿ ਆਬਾਦੀ ਵੱਧ ਗਈ, ਆਪਾਂ 543 ਤੋਂ ਸੀਟਾਂ ਵਧਾਉਣੀਆਂ, 2026 'ਚ ਵੱਧ ਕੇ 700 ਤੇ ਕੁਛ ਹੋ ਜਾਣੀਆਂ, ਤੇ ਇੱਥੇ ਤੁਸੀਂ 91 ਤੋਂ ਘਟਾ ਕੇ 31 ਕਰਤੀਆਂ। 31 ਦੇ ਵਿੱਚ ਵੀ ਜਿਹੜੇ 7 ਐਕਸ ਅਫੀਸ਼ੀਓ ਮੈਂਬਰ ਆ, ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਸਿੱਖਿਆ ਮੰਤਰੀ ਤੇ ਐਜੂਕੇਸ਼ਨ ਸੈਕਟਰੀ ਦੇ ਨਾਲ ਚੰਡੀਗੜ੍ਹ ਦਾ ਬਿਠਾਤਾ ਲਿਆ ਕੇ MP ਤੇ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ, ਤਾਂ ਚੰਡੀਗੜ੍ਹ ਨੂੰ ਇੱਕ ਧਿਰ ਬਣਾਤਾ ਇਹਦੇ 'ਚ। ਹੁਣ ਤੱਕ ਚੰਡੀਗੜ੍ਹ ਦੇ ਵਿੱਚ ਧਿਰ ਨਹੀਂ ਹੋਵੇ। ਧਿਰ ਬਣਾਉਣ ਦਾ ਮਤਲਬ ਇਹ ਆ ਵੀ ਚੰਡੀਗੜ੍ਹ ਪਰਮਾਨੈਂਟਲੀ ਤੁਸੀਂ ਪੰਜਾਬ ਤੋਂ ਵੱਖ ਕਰਤਾ, ਵੀ ਜਦੋਂ ਤੁਸੀਂ ਉਹਨੂੰ ਵਰਡਸ ਦੇ ਵਿੱਚ ਲੈ ਆਂਦਾ ਵੀ ਜਿੱਦਾਂ ਇੱਕ ਪੰਜਾਬ ਧਿਰ ਹੈ, ਇੱਕ ਚੰਡੀਗੜ੍ਹ ਧਿਰ ਆ, ਜਿਹੜਾ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਫਿਰ ਉਹ ਵੱਖਰੀ ਧਿਰ ਕਿਵੇਂ ਹੋ ਸਕਦੀ ਹੈ? ਤਾਂ ਇੱਥੇ ਇਹਨਾਂ ਨੇ ਚੰਡੀਗੜ੍ਹ ਨੂੰ ਇੱਕ ਧਿਰ ਬਣਾਤਾ ਤੇ ਕੇਂਦਰ ਆਪ ਵੀ ਧਿਰ ਬਣ ਗਈ। ਜਿਹੜਾ ਯੂਨੀਅਨ ਮਿਨਿਸਟਰੀ ਆ, ਉੱਤੋਂ ਕੇਂਦਰ ਸਰਕਾਰ ਦਾ ਐਜੂਕੇਸ਼ਨ ਸੈਕਟਰੀ ਉਹਦਾ ਮੈਂਬਰ ਬਣ ਗਿਆ। ਤਾਂ ਜਿੱਥੇ ਜਾ ਕੇ ਕੇਂਦਰ ਸਰਕਾਰ ਦਾ IAS ਅਫਸਰ ਬਹਿ ਜਾਊਗਾ, ਉੱਥੇ ਪੰਜਾਬ ਵਾਲੇ ਕਿੱਥੋਂ ਕੁਸਕ ਲੈਣਗੇ?
ਤਾਂ ਇਸ ਤਰੀਕੇ ਇੱਕ ਧਿਰ ਕੇਂਦਰ ਬਣ ਗਈ, ਇੱਕ ਚੰਡੀਗੜ੍ਹ ਬਣ ਗਈ ਤੇ ਇੱਕ ਪੰਜਾਬ ਦੀ, ਤੇ ਪੰਜਾਬ ਤੀਜਾ ਹਿੱਸਾ ਉੱਥੇ। ਤਾਂ ਦੋ ਹਿੱਸੇ ਇਹਨਾਂ ਦੇ, ਤਾਂ ਹਰ ਤਰੀਕੇ ਦੀ ਮਰਜ਼ੀ ਦੀ ਅਮੈਂਡਮੈਂਟ ਲਿਆਉਣਗੇ, ਇਹਦਾ ਭਗਵਾਂਕਰਨ ਕਰਨਗੇ, ਇਹਦੀਆਂ ਫੀਸਾਂ ਵਧਾਉਣਗੇ। ਇੱਥੇ ਜਿਹੜਾ ਐਡਮਿਸ਼ਨ ਦਾ ਪ੍ਰੋਸੈਸ ਆ, ਜਿਹੜਾ ਕਿ ਹੁਣ ਯੂਨੀਵਰਸਿਟੀ ਦਾ ਆਪਦਾ ਇੰਡੀਪੈਂਡੈਂਟ ਐਡਮਿਸ਼ਨ ਦਾ ਪ੍ਰੋਸੈਸ ਆ, ਜਿਹਦੇ ਵਿੱਚ ਪੰਜਾਬ ਦੇ ਬੱਚਿਆਂ ਨੂੰ ਸੀਟਾਂ ਮਿਲ ਜਾਂਦੀਆਂ। ਹਾਲਾਂਕਿ ਕੱਲ੍ਹ ਤੋਂ ਕਈ ਫੇਸਬੁੱਕ ਦੇ ਉੱਤੇ ਇਹਦੇ ਖਿਲਾਫ ਪ੍ਰਚਾਰ ਕਰਨ ਲੱਗੇ ਹੋਏ ਮੋਰਚੇ ਦੇ ਖਿਲਾਫ ਵੀ ਯੂਨੀਵਰਸਿਟੀ ਨਾਲ ਸਾਡਾ ਕੀ ਲੈਣਾ ਦੇਣਾ, ਸਾਡੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲਦੀ। ਭਾਈ ਸਾਹਿਬ, ਇੱਥੇ ਆ ਕੇ ਝਾਤੀ ਮਾਰੋ, ਸਾਰੇ ਡਿਪਾਰਟਮੈਂਟਾਂ ਦੇ ਵਿੱਚ ਪੰਜਾਬ ਦੇ ਪਿੰਡਾਂ ਤੋਂ ਆਉਣ ਵਾਲੇ ਬੱਚੇ ਬੈਠੇ ਪੜ੍ਹ ਰਹੇ ਆ। ਪੰਜਾਬ ਦੀ ਕੌਂਸਲ ਵੇਖੋ, ਕੌਂਸਲ ਦੇ ਵਿੱਚ ਪੰਜਾਬ ਦੇ ਬੱਚੇ ਜਿੱਤ ਰਹੇ ਆ। ਤਾਂ ਇਹਨਾਂ ਨੇ ਮਤਲਬ ਜਦੋਂ ਐਡਮਿਸ਼ਨ ਦਾ ਪ੍ਰੋਸੀਜਰ ਬਦਲ ਗਿਆ, ਜਦੋਂ ਸੈਂਟਰਲਾਈਜ਼ ਕਰਤਾ, ਤਾਂ ਉੱਥੇ ਜਦੋਂ ਸੈਂਟਰ ਦੇ ਟੈਸਟ ਹੁੰਦੇ ਆ ਐਂਟਰੈਂਸ, ਉੱਥੇ ਪੰਜਾਬ ਦੇ ਬੱਚਿਆਂ ਨੂੰ ਸੀਟ ਨਹੀਂ ਮਿਲਣੀ। ਇਹ ਇੰਸਟੀਚਿਊਟਾਂ ਦੇ ਵਿੱਚ ਜਿਹੜੇ ਬੜੇ ਚੰਗੇ ਸ਼ਹਿਰਾਂ ਤੋਂ ਐਲੀਟ ਦੇ ਬੱਚੇ ਆਉਂਦੇ ਆ, ਉਹਨਾਂ ਨੂੰ ਸੀਟਾਂ ਮਿਲਣੀਆਂ। ਸਾਡੇ ਬੱਚਿਆਂ ਨੂੰ ਬੜੇ ਛੋਟੇ ਮੋਟੇ ਮਾੜੇ ਮੋਟੇ ਇੰਸਟੀਚਿਊਟਾਂ 'ਚ ਸੀਟਾਂ ਮਿਲਣਗੀਆਂ, ਇੱਥੇ ਨਹੀਂ ਆਉਣਗੇ। ਸਾਡੇ ਕੋਲ ਉਦਾਹਰਨ ਆ Punjab engineering college. Punjab engineering college university ਦਾ ਹਿੱਸਾ ਸੀ, ਇਸੇ ਸੈਨੇਟ ਦੇ ਅੰਡਰ ਆਉਂਦਾ ਸੀ, ਉੱਥੇ ਪੰਜਾਬ ਦੇ ਬੱਚੇ ਵੱਡੀ ਗਿਣਤੀ 'ਚ ਪੜ੍ਹਦੇ ਸੀ। ਇਹਨਾਂ ਨੇ 2003 'ਚ ਉਹਦੀ ਤਬਦੀਲੀ ਕਰਨੀ ਸ਼ੁਰੂ ਕੀਤੀ, ਉਦੋਂ ਪੰਜਾਬ 'ਚ ਕੋਈ ਬੋਲਿਆ ਨਹੀਂ। ਉੱਥੇ ਬੋਰਡ ਆਫ ਗਵਰਨੈਂਸ ਬਣਾਤਾ 2016-17 ਦੇ ਵਿੱਚ, ਉਹਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਅੰਡਰ ਲਿਆਂਦਾ। ਹੁਣ ਸੈਂਟਰ ਦੇ ਜਿਹੜੇ ਐਂਟਰੈਂਸ ਟੈਸਟ ਹੁੰਦੇ ਆ, ਉਹਦੇ ਥਰੂ ਐਡਮਿਸ਼ਨ ਮਿਲਦੀ, ਪੰਜਾਬ ਦਾ ਉੱਥੇ ਕੋਈ ਬੱਚਾ ਨਹੀਂ ਰਹਿ ਗਿਆ। ਤੇ ਜਿੱਦਣ PU ਦੇ ਵਿੱਚ ਸੈਂਟਰ ਦੇ ਜਿਹੜੇ ਟੈਸਟ ਦੇ ਰਾਹੀਂ ਐਡਮਿਸ਼ਨ ਮਿਲੂਗੀ, ਹੁਣ ਨੀਟ ਕਲੀਅਰ ਕਰਨਾ ਕਿੱਡਾ ਔਖਾ ਸਾਡੇ ਬੱਚਿਆਂ ਵਾਸਤੇ, ਕਿਉਂਕਿ ਮੁਕਾਬਲਾ ਇੱਕ ਵੱਡੀ ਵਸੋਂ ਨਾਲ ਹੋ ਜਾਂਦਾ ਆ। ਇੱਥੇ ਜਿਹੜਾ ਬੈਕਗ੍ਰਾਉਂਡ ਆ ਵੀ ਤੁਸੀਂ ਉਹ ਸੂਬੇ ਨੂੰ ਤੁਸੀਂ ਉਹਨਾਂ ਦੇ ਨਾਲ ਕਿਵੇਂ ਕੰਪੀਟ ਕਰਵਾ ਸਕਦੇ ਹੋ ਜਿਹੜਾ ਸੂਬਾ ਇੱਕ ਗੁਲਾਮੀ ਚ ਲੰਘ ਰਿਹਾ, 70 ਸਾਲ ਸਟਰਗਲ ਚ ਲੰਘ ਰਿਹਾ, ਇੱਕ ਮੋਰਚਾ ਉਹਦਾ ਹੱਲ ਨਹੀਂ ਹੁੰਦਾ, ਦੂਜਾ ਲਾਉਣਾ ਪੈ ਰਿਹਾ ਉਹਨੂੰ, ਜਿਹਦੇ ਹੜ੍ਹਾਂ ਦੀ ਮਾਰ ਪੈ ਰਹੀ, ਜਿਹਨੂੰ ਜੰਗ ਦੀ ਮਾਰ ਪੈ ਰਹੀ ਹੈ ਇੱਕ ਸੂਬੇ ਨੂੰ, ਉਹਦਾ ਬੱਚਾ ਉਧਰ ਚੇਨਈ ਮਦਰਾਸ ਪੜ੍ਹਦੇ ਬੱਚਿਆਂ ਨਾਲ ਕਿੱਥੋਂ ਕੰਪੀਟ ਕਰ ਲੇਗਾ? ਤਾਂ ਇਸ ਤਰੀਕੇ ਸਾਡੇ ਬੱਚਿਆਂ ਨੂੰ ਜਦੋਂ ਪੰਜਾਬੀ ਪੜ੍ਹੇਗਾ ਨਹੀਂ ਤੇ ਪੰਜਾਬੀ ਲੜੇਗਾ ਕਿਵੇਂ? ਇਸ ਤਰੀਕੇ ਸਾਡੇ ਬੱਚਿਆਂ ਨੂੰ ਇੱਥੋਂ ਕੱਢਿਆ ਜਾਊਗਾ, ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਪ੍ਰੋਫੈਸਰ ਕੱਢੇ ਜਾਣਗੇ। ਤਾਂ ਇਹ ਜਿਹੜਾ ਪੰਜਾਬ, ਜਿੱਥੋਂ ਹੁਣ ਪੰਜਾਬ ਦੀ ਮਾੜੀ ਮੋਟੀ ਗੱਲ ਹੁੰਦੀ ਆ, ਇੱਥੋਂ ਇੱਕ ਉਹਨਾਂ ਨੇ ਸੈਂਟਰ ਬਣਾ ਲੈਣਾ ਆ ਜਿੱਥੋਂ ਭਗਵਾਂ ਕਰਨ ਦੀਆਂ ਨੀਤੀਆਂ ਅੱਗੇ ਪੰਜਾਬ 'ਚ ਲਾਗੂ ਕਰਨੀਆਂ ਆ। ਪੰਜਾਬ ਦੇ 200 ਕਾਲਜ ਜਿਹੜੇ ਅਧੀਨ ਆਉਂਦੇ ਆ, ਉੱਥੇ ਲਾਗੂ ਕਰਨੀਆਂ ਆ। ਤਾਂ ਇੱਕ ਵੱਡੀ ਸਾਜ਼ਿਸ਼ ਆ। ਤਾਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਸਾਡੇ ਤੇ ਯਕੀਨ ਕਰੋ, ਜੇ ਅਸੀਂ ਕਹਿ ਰਹੇ ਆ ਨਾ ਵੀ ਜੰਗ ਪੰਜਾਬ ਦੀ ਆ, ਪੰਜਾਬ ਦੀ ਹੋਂਦ ਦੀ ਆ, ਪੰਜਾਬ ਦੇ ਚੰਡੀਗੜ੍ਹ ਦੇ ਉੱਪਰ ਦਾਅਵੇ ਦੀ ਆ, ਤਾਂ ਇਹਦੇ ਵਿੱਚੋਂ ਸਾਨੂੰ ਕੁਝ ਨਹੀਂ ਮਿਲਣਾ। ਇਹ ਜਿਹੜੇ ਬੱਚੇ ਧਰਨੇ ਤੇ ਬੈਠੇ, ਇਹਨਾਂ ਦੀ ਉਮਰ ਧਰਨਿਆਂ ਤੇ ਬਹਿਣ ਦੀ ਨਹੀਂ ਆ, ਇਹਨਾਂ ਦੀ ਪੜ੍ਹ ਲਿਖ ਕੇ ਆਪਦਾ ਕਰੀਅਰ ਬਣਾਉਣ ਦੀ ਆ। ਪਰ ਬਦਕਿਸਮਤੀ ਆ ਪੰਜਾਬ ਦੀ ਵੀ ਇਹੋ ਜਿਹੀ ਗੁਲਾਮੀ 'ਚ ਫਸ ਗਿਆ ਵੀ ਜਿਹਦੀ ਹਰ ਪੀੜ੍ਹੀ ਨੂੰ ਲੜਨਾ ਪੈ ਰਿਹਾ। ਵੀ ਕਦੀ ਇੱਕ ਮੋਰਚਾ ਹੱਲ ਹੁੰਦਾ ਆ, ਕੋਈ ਇੱਕ ਵੀ ਦਿਨ ਸੁੱਖ ਦਾ ਸਾਹ ਕਦੇ ਇੱਥੇ ਸਿੱਖਾਂ ਨੂੰ ਹਿੰਦੁਸਤਾਨ ਦੇ ਵਿੱਚ ਆਇਆ? ਇੱਕ ਮਸਲਾ ਹੱਲ ਹੁੰਦਾ ਆ, ਦੂਜਾ ਖੜਾ ਹੋ ਜਾਂਦਾ, ਦੂਜਾ ਹੱਲ ਹੁੰਦਾ, ਤੀਜਾ ਖੜਾ ਹੋ ਜਾਂਦਾ। ਜਿਹੜਾ ਸਰਮਾਇਆ ਕਿਸੇ ਕੌਮ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਕਰਕੇ ਆਪਣੀ ਤਰੱਕੀ ਵਾਸਤੇ ਲਾਉਣਾ ਆ, ਆਪਣੀ ਸੰਸਥਾਵਾਂ ਬਣਾਉਣ ਲਈ ਲਾਉਣਾ ਆ, ਆਪਦੇ ਇੰਸਟੀਚਿਊਟ ਉਸਾਰਨੇ, ਆਪਣੀਆਂ ਧਰੋਹਰ ਉਸਾਰਨੀਆਂ ਆ, ਉਹ ਪੈਸਾ ਕਿੱਥੇ ਲਾ ਰਹੇ ਆ ਅਸੀਂ? ਧਰਨਿਆਂ ਤੇ, ਮੋਰਚਿਆਂ ਤੇ, ਤੇਲ ਬਾਲ ਰਹੇ ਆ, ਐਸਿਡ ਭੰਨ ਰਹੇ ਆ, ਆਪਣਾ ਕੀਮਤੀ ਸਮਾਂ ਵੇਸਟ ਕਰ ਰਹੇ ਆ। ਦਿੱਲੀ ਦਾ ਕਿਸਾਨ ਅੰਦੋਲਨ ਆ, ਉਹ ਅਰਬਾਂ ਖਰਬਾਂ ਰੁਪਈਆ ਲੱਗਾ ਨਾ ਸਿੱਖਾਂ ਦਾ ਉੱਥੇ, ਕਿ ਨਿਕਲਿਆ ਕਿ ਜਿਹੜੇ ਤਿੰਨ ਕਾਨੂੰਨ ਆਏ ਸੀ ਉਹ ਵਾਪਸ ਹੋਏ ਨਾ। ਗੱਲ ਤਾਂ ਉੱਥੇ ਦੀ ਉੱਥੇ ਖੜੀ ਆ, ਜਿਹੜੀ ਗੱਲ ਦੀਪ ਸਿੱਧੂ ਕਹਿੰਦਾ ਸੀ ਵੀ ਉਹਦੇ 'ਚ ਕੱਢਿਆ ਆਪਾਂ ਕੀ? ਠੀਕ ਆ ਵੀ ਚਲੋ ਲੜਨਾ ਮਜਬੂਰੀ, ਨਾ ਲੜਦੇ ਤਾਂ ਜੋ ਕੁਛ ਸਾਡੇ ਕੋਲ ਬਚਿਆ ਉਹ ਵੀ ਨਾ ਰਹਿੰਦਾ।
ਹੁਣ ਆਹ ਵਾ ਇੱਥੇ ਜ਼ੋਰ ਲਾਵਾਂਗੇ, ਕੁਛ 6 ਮਹੀਨੇ ਸਾਲ ਇੱਥੇ ਸਿਰ ਖਪਾਈ ਹੋਊਗੀ, ਸਾਰਾ ਪੰਜਾਬ ਆਊਗਾ, ਯੂਨੀਵਰਸਿਟੀ ਬਚਾ ਲਾਂਗੇ। ਪਰ ਜਿਹੜੀ ਪਹਿਲਾਂ ਹੀ ਚੀਜ਼ ਸਾਡੀ ਆ, ਉਹਨੂੰ ਫਿਰ ਉਹਨੂੰ ਬਚਾਉਣ ਵਾਸਤੇ ਅਸੀਂ ਉੱਤੇ ਕਿੰਨੇ ਐਫਰਟ ਲਾ ਰਹੇ ਆ। ਤਾਂ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਵੀ ਜਿੱਥੇ ਤੁਸੀਂ ਆਪਦੀ ਕੌਮ ਦੀ ਉਸਾਰੀ ਬਾਰੇ ਸੋਚ ਹੀ ਨਾ ਸਕੋ, ਜਿੱਥੇ ਕੋਈ ਨਵੀਂ ਸਿਰਜਣਾ ਵਾਲੇ ਬੰਨੇ ਧਿਆਨ ਹੀ ਨਾ ਜਾਵੇ, ਜਿਹੜਾ ਕੁਝ ਤੁਹਾਡੇ ਕੋਲ ਬਚਿਆ ਆ ਉਹਨੂੰ ਕਿਵੇਂ ਬਚਾ ਕੇ ਰੱਖਣਾ, ਤੁਹਾਡਾ ਸਾਰਾ ਜ਼ੋਰ ਉਸੇ ਤੇ ਲੱਗ ਜੇ, ਤਾਂ ਉਸੇ ਕੜੀ ਦਾ ਹਿੱਸਾ ਆ ਜਿਹੜਾ।
ਤੁਸੀਂ ਕਹਿ ਰਹੇ ਹੋ ਮਤਲਬ ਇਹਦੇ 'ਚ ਮੈਂਬਰ ਹੁੰਦੇ ਆ ਸੀਐਮ, ਮਤਲਬ ਐਜੂਕੇਸ਼ਨ ਮਿਨਿਸਟਰ ਸਾਰਾ ਪੰਜਾਬ ਦੇ। ਪੰਜਾਬ ਸਰਕਾਰ ਦਾ ਕਿਵੇਂ ਦੇਖ ਰਹੇ ਹੋ ਸਪੋਰਟ ਵਿਦਿਆਰਥੀ ਜਥੇਬੰਦੀਆਂ ਨੂੰ, ਜਾਂ ਪੰਜਾਬ ਸਰਕਾਰ ਲੜ ਰਹੀ ਹੈ ਉਸ ਤਰੀਕੇ ਨਾਲ ਜਿਵੇਂ ਲੜਨਾ ਚਾਹੀਦਾ ਇਸ ਮੁੱਦੇ ਦੇ ਉੱਤੇ?
ਜਿਵੇਂ ਪੰਜਾਬ ਸਰਕਾਰ ਨੂੰ ਲੜਨਾ ਚਾਹੀਦਾ, ਉਹ ਨਹੀਂ ਲੜ ਰਹੀ।
ਹੂੰ
ਤੇ ਪੰਜਾਬ ਸਰਕਾਰ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਸਾਰੇ ਐਮਐਲਏ ਲੈ ਕੇ ਦਿੱਲੀ ਜਾ ਸਕਦੀ ਆ, ਇੱਥੇ ਕਿਉਂ ਨਹੀਂ ਆ ਸਕਦੀ?
ਹੂੰ ਹੂੰ
ਪੰਜਾਬ ਸਰਕਾਰ ਜਦੋਂ ਪੰਜਾਬ ਦੀਆਂ ਸਾਰੀਆਂ ਧਿਰਾਂ ਸਹਿਮਤ ਨੇ ਵੀ ਯੂਨੀਵਰਸਿਟੀ ਸਾਡੀ ਆ, ਉੱਥੇ ਰੈਜ਼ੋਲੂਸ਼ਨ ਲਿਆਉਣ, ਐਮਰਜੈਂਸੀ ਸੈਸ਼ਨ ਬੁਲਾ ਕੇ ਰੈਜ਼ੋਲੂਸ਼ਨ ਲਿਆਉਣ ਵੀ ਇਹ ਸਟੇਟ ਯੂਨੀਵਰਸਿਟੀ ਆ। ਹਾਲਾਂਕਿ ਰੈਜ਼ੋਲੂਸ਼ਨ ਲਿਆਉਣ ਦੇ ਨਾਲ ਯੂਨੀਵਰਸਿਟੀ ਸਟੇਟ ਦੀ ਨਹੀਂ ਹੋ ਜਾਣੀ, ਪਰ ਘੱਟੋ ਘੱਟ ਇਸ ਧਰਨੇ ਨੂੰ ਵੈਲੀਡੇਸ਼ਨ ਮਿਲੇ, ਉਦੋਂ ਬਾਅਦ ਸਰਕਾਰ ਸੰਘਰਸ਼ ਦਾ ਰਾਹ ਖੋਲ੍ਹੇ।
ਹੂੰ ਹੂੰ ਹੂੰ
ਪੰਜਾਬ ਦੇ ਤੁਹਾਡੇ ਕੁਰਸੀਆਂ 'ਤੇ ਬੈਠੇ ਦਾ ਕੀ ਮੁੱਲ ਵਾ ਵੀ ਜੇ ਤੁਹਾਡੇ ਕੁਰਸੀਆਂ 'ਤੇ ਬੈਠਿਆਂ ਹੀ ਪੰਜਾਬ ਦਾ ਸਾਰਾ ਕੁਝ ਲੁੱਟਿਆ ਗਿਆ?
ਹੂੰ
ਤਾਂ ਜਿਵੇਂ ਸਰਕਾਰ ਲੜ ਸਕਦੀ ਹੈ, ਜਿਵੇਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਲੜ ਸਕਦੀਆਂ, ਉਹ ਨਹੀਂ ਲੜ ਰਹੀਆਂ। ਉਹ ਕਿਉਂ ਨਹੀਂ ਲੜ ਰਹੀਆਂ? ਉਹਦਾ ਕਾਰਨ ਇਹ ਆ ਕਿ ਇਹ ਬੰਦਿਆਂ ਨੇ ਕਰਪਸ਼ਨ ਹੀ ਇੰਨੇ ਵੱਡੇ ਪੱਧਰ ਦੀ ਕੀਤੀ ਹੁੰਦੀ ਆ ਵੀ ਇਹ ਕੇਂਦਰ ਦੇ ਅੱਗੇ ਕੁਸਕ ਨਹੀਂ ਸਕਦੇ।
ਹੂੰ ਹੂੰ
ਜੇ ਮਾੜਾ ਮੋਟਾ ਕੁਸਕਦੇ, ਜੇ ਬੋਲਦੇ ਆ, ਤਾਂ ਲੋਕਾਂ ਦੇ ਰੋਹ ਕਰਕੇ ਬੋਲਦੇ ਆ।
ਹੂੰ
28 ਤਰੀਕ ਨੂੰ ਨੋਟੀਫਿਕੇਸ਼ਨ ਆਇਆ, 31 ਨੂੰ ਪਬਲਿਕ ਹੋਇਆ, ਤੇ 1-2 ਤਰੀਕ ਤੱਕ ਤੇ ਸਾਰਿਆਂ ਦੀ ਅਪਰੋਚ ਇਹ ਵੀ ਚਲੋ ਇਹਨੇ ਕੇਂਦਰੀ ਹੋਣਾ ਸੀ, ਯੂਨੀਵਰਸਿਟੀ ਨੇ ਸੈਂਟਰਲਾਈਜ਼ ਹੋਣਾ ਸੀ, ਕਿੱਡੀ ਕੋਈ ਗੱਲ ਆ ਵੀ ਕੋਈ ਗੱਲ ਨਹੀਂ। ਪਰ ਜਿੱਦਣ ਲੋਕ ਉੱਠੇ ਆ, ਫਿਰ ਹੁਣ ਇੱਥੇ ਵਹੀਰਾਂ ਘੱਤ ਕੇ ਵਾਰ ਵਾਰੀ ਪਹੁੰਚ ਰਹੇ ਆ। ਪਰ ਜਿੱਦਾਂ ਇਹਨਾਂ ਦਾ ਕੋਲ ਕੇਡਰ ਆ, ਜੇ ਆਪਦੀ ਰੈਲੀ ਲਈ ਲੱਖ ਬੰਦਾ ਇਕੱਠਾ ਕਰ ਸਕਦੇ ਆ, ਤਾਂ ਇੱਥੇ ਜੇ ਅੱਜ ਜਿਮਨੀ ਚੋਣਾਂ ਵਾ, ਉਹ ਇੱਕ ਸਾਲ ਦੀਆਂ ਚੋਣਾਂ ਵਾ, ਇਹਨਾਂ ਕੋਲ 90 ਐਮਐਲਏ ਨੇ, ਇੱਕ ਐਮਐਲਏ ਨਾਲ ਨਾ ਤਾਂ ਸਰਕਾਰ ਡਿੱਗਣ ਲੱਗੀ ਨਾ ਬਣਨ ਲੱਗੀ।
ਹੂੰ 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 ਬਿਲਕੁਲ, ਹਾਂ,
ਛੱਡ ਦੋ ਲੋਕਾਂ ਤੇ ਵੀ ਲੋਕੀ ਜਿਹਨੂੰ ਵੋਟ ਪਾਉਣ ਪਾਉਣ ਦੋ। ਸਾਰਾ ਤਾਮਝਾਮ ਗਵਰਨਮੈਂਟ ਦੀ ਮਸ਼ੀਨਰੀ ਉੱਥੇ ਲੱਗੀ ਆ, ਬਾਕੀ ਪਾਰਟੀਆਂ ਦੀ ਵੀ ਉੱਥੇ ਲੱਗੀ ਆ। ਫਿਰ ਤੁਹਾਨੂੰ ਇੱਕ ਉਹ ਜਿਮਨੀ ਚੋਣ ਜ਼ਰੂਰੀ ਆ। ਦੇਖੋ, ਜਿਹੜੀਆਂ ਪੰਥਕ ਧਿਰਾਂ ਲੜ ਰਹੀਆਂ, ਉਹ ਸਾਰੀਆਂ ਆ ਕੇ ਹਾਜ਼ਰੀ ਭਰ ਗਈਆਂ ਇੱਥੇ।
ਹੂੰ
ਉਹ ਅੱਗੇ ਵੀ ਕਹਿ ਰਹੀਆਂ ਵੀ ਤੁਸੀਂ ਜਿਹੋ ਜਿਹੀ ਕੋਲ ਦਓਗੇ ਆਪਾਂ ਹਾਜ਼ਰ ਹਾਂ।
ਹੂੰ
ਤਾਂ ਹੀ ਇਹਨਾਂ ਪਾਰਟੀਆਂ ਨੂੰ ਵੀ ਤੁਸੀਂ ਬੜਾ ਰਾਜ ਭਾਗ ਮਾਣਿਆ, ਪੰਜਾਬ ਦੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਤੇ ਤੁਸੀਂ ਐਸ਼ ਪ੍ਰਸਤ ਕੀਤੀ ਹੈ ਇੱਥੇ, ਵੀ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬ ਦੀ ਯੂਨੀਵਰਸਿਟੀ ਦੀ ਗੱਲ ਆ, ਆਓ ਮੈਦਾਨ 'ਚ, ਲੋਕ ਲੜਨ ਨੂੰ ਤਿਆਰ ਆ, ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੇ ਹੋਵੋ।
ਹੂੰ। ਕੱਲ ਜਦੋਂ ਇਹ ਨੋਟੀਫਿਕੇਸ਼ਨ ਰੱਦ ਵਾਲਾ ਮਾਮਲਾ ਇੱਕ ਵਾਰੀ ਚੱਲਿਆ ਬੜਾ, ਉਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇਹ ਗੱਲ ਚੱਕਤੀ ਕਿ ਭਗਵੰਤ ਸਿੰਘ ਮਾਨ ਦੇ ਦਬਾਅ ਕਰਕੇ, ਭਗਵੰਤ ਸਿੰਘ ਮਾਨ ਕਰਕੇ ਕੇਂਦਰ ਝੁਕ ਗਿਆ। ਇੱਕ ਵਾਰ ਤਾਂ ਇਹ ਗੱਲ ਬਣਾਤੀ ਸੀ ਵੀ ਭਗਵੰਤ ਸਿੰਘ ਮਾਨ ਦਾ ਦਬਾਅ, ਇੰਨਾ ਦਬਾਅ ਮੰਨ ਰਿਹਾ ਕੇਂਦਰ ਉਹਨਾਂ ਦਾ?
ਇੱਥੇ ABVP ਵਾਲਿਆਂ ਵੀ ਪਾਤਾ ਹੈ ਵੀ ਇਹ ਸਾਡੀ ਮਿਹਨਤ ਕਰਕੇ ਵਾਪਸ ਹੋਇਆ।
ਹਾਂ
ਇਹ ਵੇਖੋ, ਨੈਰੇਟਿਵ ਦੀ ਜੰਗ ਆ ਜਿਹੜੀ, ਇਹ ਚੰਗੀ ਤਰ੍ਹਾਂ ਖੇਡਣਾ ਜਾਣਦਾ ਹਿੰਦੁਸਤਾਨ।
ਹਾਂ
ਉਹਨੇ ਪਹਿਲਾਂ ਵੀ ਸਿੱਖਾਂ ਨੂੰ ਹੱਕਾਂ ਲਈ ਲੜਦਿਆਂ ਨੂੰ ਅੱਤਵਾਦੀ ਸਾਬਤ ਕੀਤਾ। ਉਹ ਨੈਰੇਟਿਵ ਦੀ ਜੰਗ ਬਹੁਤ ਬਖੂਬੀ ਜਾਣਦੇ ਕਿਵੇਂ ਚਲਾਉਣੀ ਆ।
ਹੂੰ
ਕੱਲ੍ਹ ਉਹਨਾਂ ਨੇ ਉਹ ਨੈਰੇਟਿਵ ਚਲਾਇਆ, ਆਪਣੇ ਚੈਨਲਾਂ ਰਾਹੀਂ ਇੱਕ ਪੇਡ ਨਿਊਜ਼ ਚਲਾਤੀ ਵੀ ਵੇਖੋ ਜੀ ਗੁਰਪੁਰਬ 'ਤੇ ਤੋਹਫਾ ਮਿਲ ਗਿਆ, ਆਹ ਹੋ ਗਿਆ, ਉਹ ਹੋ ਗਿਆ, ਨਾ। ਤੇ ਉਹ ਇਹਨਾਂ ਲੀਡਰਾਂ ਨੇ ਵੀ ਬਿਨਾਂ ਨੋਟੀਫਿਕੇਸ਼ਨ ਪੜ੍ਹੇ ਉਹ 'ਤੇ ਟਰਸਟ ਕਰਕੇ ਧੜਾ ਧੜ ਬਿਆਨ ਦੇ ਤੇ ਵੀ ਕ੍ਰੈਡਿਟ ਵਾਰ ਚੱਲ ਜਾਂਦੀ ਨਾ, ਵੀ ਇਹੀ ਜਾਂ ਕ੍ਰੈਡਿਟ ਵਾਰ ਦੇ ਵਿੱਚ ਤਾਂ ਸਾਰੇ ਹੀ ਮਤਲਬ ਅੱਗੇ ਹੋ ਜਾਂਦੇ ਆ।
ਹੂੰ ਹੂੰ ਹੂੰ
ਵੀ ਉੱਥੇ ਇਹਨਾਂ ਦੀ ਆਮ ਆਦਮੀ ਪਾਰਟੀ ਨੇ ਵੀ ਚੱਕ ਲਿਆ ਵੀ ਜੀ ਵੇਖੋ ਸਾਡੇ ਐਫਰਟਸ ਕਰਕੇ, ਪਰ ਉਸੇ ਵੇਲੇ ਨਵਾਂ ਨੋਟੀਫਿਕੇਸ਼ਨ ਆ ਗਿਆ।
ਨੋਟੀਫਿਕੇਸ਼ਨ ਸੇਮ ਰਿਹਾ। ਉਹਦੇ 'ਚ ਇਹ ਹੋ ਗਿਆ ਵੀ ਇਹਦੀ ਤਰੀਕ ਆ ਜਿਹੜਾ 5 ਨੂੰ ਲਾਗੂ ਹੋਣਾ ਸੀ, ਵੀ ਇਹ 5 ਨੂੰ ਨਹੀਂ ਹੋਊਗਾ, ਉਹਦੀ ਤਰੀਕ ਸਰਕਾਰ ਦੱਸੇਗੀ, ਬਾਕੀ ਜਿਹੜੀ ਸਿਚੁਏਸ਼ਨ ਆ ਉਹ ਰਹੀ।
ਹੂੰ
ਉਹ ਫਿਰ ਆਪਾਂ ਇੱਥੇ ਖੜ੍ਹ ਕੇ ਚਾਨਣਾ ਪਾਇਆ ਵੀ ਭਾਈ ਕੁਛ ਨਹੀਂ ਹੋਇਆ, ਵੀ ਇਹ ਸਿਰਫ ਲੋਕ ਰੋਹ ਆ ਜਿਹੜਾ ਉਹਨੂੰ ਮੱਠਾ ਪਾਉਣ ਲਈ, ਉਹਦੀ ਹਵਾ ਕੱਢਣ ਵਾਸਤੇ ਸਰਕਾਰ ਨੇ ਪੈਂਤੜਾ ਚੱਲਿਆ ਹੈ, ਉਹ ਤੋਂ ਸੁਚੇਤ ਰਹੋ।
ਹੂੰ
ਜਿਹੜਾ ਨੋਟੀਫਿਕੇਸ਼ਨ ਆ ਉਹ ਜਿਉਂ ਦਾ ਤਿਉਂ ਬਰਕਰਾਰ ਆ।
ਅੱਛਾ, ਇੱਕ ਗੱਲ ਕਹਿ ਰਹੇ ਆ ਕਿ ਅਸੀਂ ਹਾਈ ਕੋਰਟ ਜਾਵਾਂਗੇ ਇਸ ਨੋਟੀਫਿਕੇਸ਼ਨ ਦੇ ਖਿਲਾਫ, ਤਕੜੇ ਤੋਂ ਤਕੜਾ ਵਕੀਲ ਖੜਾ ਕਰਾਂਗੇ। ਕੀ ਤੁਹਾਨੂੰ ਲੱਗਦਾ ਹੈ ਕਿ ਹਾਈ ਕੋਰਟ ਜਾਣ ਨਾਲ ਮਸਲੇ ਦਾ ਹੱਲ ਹੋ ਜੂ? ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਹਾਈ ਕੋਰਟ ਗਏ ਤਾਂ ਪੱਕੀ ਵੀ ਉੱਥੇ CISF ਲੱਗ ਗਈ ਹੈ। ਉਸ ਤੋਂ ਪਹਿਲਾਂ ਜਿਹੜੀ BSF 50 kilometre ਤੱਕ ਅੰਦਰ ਆਈ, ਉਹਦੇ ਤੇ ਸੁਪਰੀਮ ਕੋਰਟ ਤੱਕ ਗਏ ਤਾਂ ਉਹ ਵੀ ਪੱਕੀ BSF ਨੂੰ ਅਧਿਕਾਰ ਮਿਲ ਗਏ ਹੈ। ਕੀ ਲੱਗਦਾ ਵੀ ਇਹ ਰਾਹ ਅਖਤਿਆਰ ਕਰਕੇ ਕੋਈ ਮਸਲੇ ਦਾ ਹੱਲ ਨਿਕਲ ਜੂਗਾ ਜਾਂ ਇਹਦੇ ਲਈ ਮਾਸ ਮੂਵਮੈਂਟ ਦਾ ਹੀ ਬਣਨਾ ਜ਼ਰੂਰੀ ਹੈ? ਸਰਕਾਰ ਹਾਈ ਕੋਰਟ ਜਾਣ ਦਾ ਰੁਖ ਕਰ ਰਹੀ ਹੈ, ਤੁਸੀਂ ਇਹਦੇ 'ਚ ਕੀ ਸਮਝਦੇ?
ਵੇਖੋ, ਅਦਾਲਤਾਂ 'ਚ ਮਸਲੇ ਹੱਲ ਨਹੀਂ ਹੁੰਦੇ।
ਹੂੰ
ਆਪਾਂ ਵੇਖੇ ਆ ਹਿੰਦੁਸਤਾਨ ਦੀਆਂ ਅਦਾਲਤਾਂ 'ਚ ਪੰਜਾਬ ਦੇ ਪਾਣੀਆਂ ਦੇ ਮਸਲੇ ਰੁਲ ਗਏ, ਪੰਜਾਬ ਦਾ ਪਾਣੀ ਲੁੱਟ ਲਿਆ ਗਿਆ, ਪੰਜਾਬ ਦੀ ਰਾਜਧਾਨੀ ਖੋਹ ਲਈ ਗਈ, ਸਿੱਖਾਂ ਦੀ ਨਸਲਕੁਸ਼ੀ ਹੋ ਗਈ, ਉਹਨਾਂ ਅਦਾਲਤਾਂ 'ਚ ਕੇਸ ਚੱਲੀ ਜਾ ਰਹੇ ਆ।
ਹੂੰ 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 ਹੂੰ
ਇਹ ਤੁਹਾਡੀ ਪੋਲੀਟੀਕਲ will 'ਤੇ ਗੱਲ ਹੱਲ ਹੁੰਦੀ ਆ।
ਹੂੰ
ਸੁਪਰੀਮ ਕੋਰਟ 'ਚ ਗੱਲ ਚਲੇਗੀ ਕਿਸਾਨ ਅੰਦੋਲਨ ਦੀ, ਵਿਧਾਨ ਸਭਾ ਨੇ ਮਤਾ ਪਾ ਦਿੱਤਾ, ਨਹੀਂ ਹੱਲ ਹੋਈ।
ਹੂੰ ਹੂੰ
ਲੋਕਾਂ 'ਚ ਪੋਲੀਟੀਕਲ will ਹੀ, ਲੋਕੀ ਦਿੱਲੀ ਜਾ ਕੇ ਲੜੇ, ਕਾਨੂੰਨ ਵਾਪਸ ਹੋਏ।
ਹੂੰ
ਤਾਂ ਇਹ ਮਸਲਾ ਇਹ ਆਪਾਂ ਵੇਖਿਆ ਆ ਵੀ ਹਾਈ ਕੋਰਟਾਂ ਦੇ ਵਿੱਚ ਕਮੇਟੀਆਂ ਬਣ ਜਾਂਦੀਆਂ, ਪੈਨਲ ਬੈਠ ਜਾਂਦੇ ਆ, ਅੱਗੇ ਤੋਂ ਅੱਗੇ ਤਰੀਕਾਂ ਪੈ ਜਾਂਦੀਆਂ ਆ, ਚੀਜ਼ਾਂ ਹੋਲਡ ਹੋ ਜਾਂਦੀਆਂ, ਨਾ ਲੋਕੀ ਲੜਨ ਜੋਗੇ ਰਹਿੰਦੇ, ਠੀਕ ਆ। ਅਤੇ ਉੱਥੇ ਜਦੋਂ ਕੁਝ ਸੰਘਰਸ਼ ਮੱਠਾ ਹੁੰਦਾ, ਉਦੋਂ ਕੁਝ ਸਰਕਾਰ ਦੇ ਹੱਕ 'ਚ ਤਕਰੀਬਨ ਆ ਹੀ ਜਾਂਦਾ, ਕਿਉਂਕਿ ਇਹ ਲੜਾਈ ਬੈਟਲ ਚੰਗੀ ਤਰ੍ਹਾਂ ਲੜਦੇ ਨਹੀਂ।
ਹੂੰ
ਜੇ ਇਹਨੂੰ ਲੀਗਲੀ ਵੀ ਚੈਲੰਜ ਕੀਤਾ ਜਾਵੇ ਚੰਗੀ ਗੱਲ ਹੈ, ਕਰਨ ਅਸੀਂ ਕਹਿੰਦੇ ਵਕੀਲ ਖੜ੍ਹੇ ਕਰਨ, ਕਿਉਂਕਿ ਇਹ ਲੀਗਲੀ ਗਲਤ ਹੈ। ਹੋਮ ਮਿਨਿਸਟਰੀ ਦਾ ਕੰਮ ਜਿਹੜਾ ਐਜੂਕੇਸ਼ਨ ਮਿਨਿਸਟਰੀ ਕਰ ਰਹੀ ਆ, ਵੀ ਇਹਨੂੰ ਚੈਲੰਜ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਆਪਦਾ ਕੈਲੰਡਰ ਆ 1947 ਵਾਲਾ, ਉਹਦੇ ਵਿੱਚ ਉਹਦੇ ਤਹਿਤ ਵੀ ਜਿਹੜਾ ਆ ਜਿਹੜੀਆਂ ਤਬਦੀਲੀਆਂ ਹੇਠਾਂ ਤੋਂ ਉੱਪਰ ਨੂੰ ਹੋ ਸਕਦੀਆਂ, ਉੱਪਰ ਤੋਂ ਹੇਠਾਂ ਨੂੰ ਨਹੀਂ ਹੋ ਸਕਦੀਆਂ, ਲੀਗਲੀ ਚੈਲੰਜ ਕੀਤਾ ਜਾ ਸਕਦਾ ਇਹ ਕਰਨ।
ਹੂੰ
ਪਰ ਜਿੰਨਾ ਚਿਰ ਗਰਾਊਂਡ 'ਤੇ ਤੁਹਾਡੀ ਇੱਕ ਫੋਰਸ ਨਹੀਂ ਖੜ੍ਹੀ ਹੁੰਦੀ, ਓਨਾ ਚਿਰ ਜਿਹੜਾ ਮਸਲਾ ਹੱਲ ਨਹੀਂ ਹੋ ਸਕਦਾ।
ਹੂੰ ਅੱਛਾ, ਮਤਲਬ ਜੇ ਇਹ ਯੂਨੀਵਰਸਿਟੀ ਸਾਡੇ ਹੱਥੋਂ ਜਾਂਦੀ ਹੈ, ਜਿਵੇਂ ਤੁਸੀਂ ਪਹਿਲਾਂ ਇੱਕ ਚਿੰਤਾ ਜ਼ਾਹਰ ਕੀਤੀ ਕਿ ਇੰਜੀਨੀਅਰਿੰਗ ਕਾਲਜ ਗਿਆ ਤਾਂ ਅਸੀਂ ਉਹ 'ਚੋਂ ਪਾਸੇ ਹੋ ਗਏ, ਜੇ ਕੱਲ੍ਹ ਨੂੰ ਇਹ ਚਲੇ ਜਾਂਦੀ ਹੈ, ਦੂਜੇ ਪਾਸੇ ਉਹੋ ਜਿਹੇ ਬੰਦੇ ਆ ਜਿਹੜੇ ਸਾਰੀਆਂ ਪਾਰਟੀਆਂ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਵਾਲੇ ਅੱਜ ਚੰਗੇ ਅਹੁਦਿਆਂ 'ਤੇ ਬੈਠੇ ਆ। ਦੋ ਮੁੱਖ ਪਾਰਟੀਆਂ ਪੰਜਾਬ ਦੇ ਵਿੱਚ, ਇੱਕ ਕੇਂਦਰ 'ਚ ਬੈਠੀ, ਇੱਕ ਪੰਜਾਬ 'ਚ, ਇੱਕ ਰਾਜ ਸਭਾ ਦੇ ਵਿੱਚ ਉਹਨਾਂ ਨੇ ਭੇਜਿਆ, ਇੱਕ ਉਹਨਾਂ ਨੇ ਭੇਜਿਆ। ਮਤਲਬ ਕੀ ਉਧਰਲੇ ਪਾਸੇ ਨੂੰ ਵੀ ਲਿਜਾਣ ਦਾ ਕਿ ਹੌਲੀ ਹੌਲੀ ਨਿੱਜੀਕਰਨ ਵਾਲੇ ਪਾਸੇ ਨੂੰ ਯੂਨੀਵਰਸਿਟੀਆਂ ਹੋ ਜਾਣ, ਜਿਹੜਾ ਆਮ ਲੋਕਾਂ ਦੀ ਜਿਹੜੇ ਕੋਲੋਂ ਜਿਹੜੀ ਆ ਪੜ੍ਹਾਈ ਦੂਰ ਹੋ ਜਾਵੇ, ਕਿਉਂਕਿ ਜਿਹੜੀਆਂ ਜਿਹੜੀਆਂ ਯੂਨੀਵਰਸਿਟੀਆਂ ਪ੍ਰਾਈਵੇਟ ਹੈ ਉਹਨਾਂ 'ਚ ਕੋਈ ਆਮ ਬੰਦਾ ਤਾਂ ਉਸ ਤਰੀਕੇ ਨਾਲ ਪੜ੍ਹਾ ਨਹੀਂ ਸਕਦਾ। ਇੱਥੇ ਤਾਂ ਇਹਦੇ ਕੈਂਪਸ ਜਿਹੜੇ ਆ, ਕਾਲਜ ਆ, ਉਹਨਾਂ ਦੇ ਵਿੱਚ ਤਾਂ ਗਰੀਬ ਮਜ਼ਦੂਰਾਂ ਦੇ ਬੱਚੇ, ਆਮ ਕਿਸਾਨਾਂ ਦੇ ਬੱਚੇ ਉਹ ਵੀ ਜਾ ਵੜਦੇ ਆ। ਕਿਤੇ ਇਹ ਵੀ ਹੈ ਵੀ ਉਧਰਲੇ ਪਾਸੇ ਨੂੰ ਮੁੜ ਕੇ ਪੜ੍ਹਾਈ ਨਹੀਂ ਸਾਡੇ ਕੋਲੇ ਰਹਿਣੀ।
ਵੇਖੋ, ਇਹ ਬਿਲਕੁਲ ਇਹ ਵੀ ਗੱਲ ਵਿੱਚ ਇੱਕ ਫੈਕਟਰ ਕੰਮ ਕਰ ਰਿਹਾ ਵੀ ਇਹਨਾਂ ਨੂੰ ਸਿੱਖਿਆ ਦਾ ਜਿਹੜਾ ਨਿੱਜੀਕਰਨ ਆ, ਜਿਹੜਾ 1991 ਦੇ ਵਿੱਚ ਮਨਮੋਹਨ ਸਿੰਘ ਉਦੋਂ ਫਾਈਨਾਂਸ ਮਿਨਿਸਟਰ ਸੀ, ਉਹਨਾਂ ਨਵੀਂ ਇੱਥੇ ਪਾਲਿਸੀ ਲਿਆਂਦੀ, ਇਕਨੋਮਿਕ ਪਾਲਿਸੀ। ਉਹਦੇ 'ਚ ਇਹ ਹੈ ਵੀ ਐਜੂਕੇਸ਼ਨ ਨੂੰ ਜਿਹਨੂੰ LPG ਕਹਿ ਦਿੰਦੇ ਆ, ਵੀ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ। ਹਾਂ, ਉਹਦੇ 'ਚ ਇਹ ਸੀ ਵੀ ਸਿੱਖਿਆ ਅਤੇ ਸਿਹਤ ਇਹਨੂੰ ਪ੍ਰਾਈਵੇਟ ਸੈਕਟਰ ਵਾਸਤੇ ਖੋਲ੍ਹ ਦਿੱਤਾ ਗਿਆ ਵੀ ਉਸ ਤੋਂ ਪਹਿਲਾਂ ਵਪਾਰ ਨਹੀਂ ਹੈਗਾ, ਵੀ ਜਾਂ ਸਰਕਾਰ ਦੇ ਇੰਸਟੀਚਿਊਟ ਜਾਂ ਮਤਲਬ ਸਰਕਾਰੀ ਅਦਾਰੇ ਹੀ ਜਾਂ ਸਹਿਕਾਰੀ ਅਦਾਰੇ ਹੀ ਜਾਂ ਜਿਹੜੇ ਟਰਸਟ ਹੀ ਉਹ ਚਲਾਉਂਦੇ ਸੀ। ਉਸ ਤੋਂ ਇਲਾਵਾ ਕੋਈ ਪ੍ਰਾਈਵੇਟ ਇੰਸਟੀਚਿਊਟ ਖੋਲ੍ਹ ਕੇ ਕਮਾਈ ਨਹੀਂ ਕਰ ਸਕਦਾ। ਤਾਂ ਇਹਨਾਂ ਨੇ ਧੜਾ ਧੜ ਪੰਜਾਬ ਦੇ ਵਿੱਚ ਖੁੰਬਾਂ ਵਾਂਗ ਯੂਨੀਵਰਸਿਟੀਆਂ ਉੱਗੀਆਂ ਆ। ਉਹਨਾਂ ਦੇ ਜਿਹੜੇ ਮਾਲਕ ਆ ਉਹ ਰਾਜ ਸਭਾ ਦਾ ਮੈਂਬਰ ਚੰਡੀਗੜ੍ਹ ਯੂਨੀਵਰਸਿਟੀ ਤੋਂ ਭਾਜਪਾ ਵੱਲੋਂ ਆ, LPU ਤੋਂ ਆਮ ਆਦਮੀ ਪਾਰਟੀ ਵੱਲੋਂ ਆ। ਤਾਂ ਇਹ ਦੋ ਸਰਕਾਰਾਂ ਨੇ ਇਸ ਟਾਈਮ ਪੰਜਾਬ 'ਚ। ਤਾਂ ਉਹ ਤਾਂ ਨਿੱਜੀਕਰਨ ਦਾ, ਈਵਨ ਕਿ ਇਸ ਯੂਨੀਵਰਸਿਟੀ ਦੇ ਵਿੱਚ ਵੀ ਨਿੱਜੀਕਰਨ ਆ ਜਿਹਦੇ ਖਿਲਾਫ ਅਸੀਂ ਲੜ ਰਹੇ ਆ। ਲਾਅ ਡਿਪਾਰਟਮੈਂਟ ਆ, ਉਹ 25,000 'ਚ ਡਿਗਰੀ ਦੇ ਰਿਹਾ। 5 ਇਅਰ ਲਾਅ ਡਿਪਾਰਟਮੈਂਟ ਆ, ਸੇਮ ਡਿਗਰੀ ਆ, ਉਹ 2.5 ਲੱਖ 'ਚ ਦੇ ਰਿਹਾ। ਠੀਕ ਆ, ਇੱਥੇ UBS department ਆ, ਜਿਹੜੀ ਡਿਗਰੀ ਉਹ 25-30 ਹਜ਼ਾਰ ਲੱਖ 'ਚ ਦੇ ਰਿਹਾ, 3-4 ਲੱਖ 'ਚ ਇੱਥੇ UMS department ਆ, ਸੇਮ ਡਿਗਰੀ ਉਹ ਦੇ ਰਿਹਾ। ਤਾਂ ਇੱਥੇ ਵੀ ਉਹ ਮਾਡਲ ਆ ਚੁੱਕਾ ਵਾ। ਪਰ ਜਦੋਂ ਇਹ ਯੂਨੀਵਰਸਿਟੀ ਟੋਟਲੀ ਸਾਡੇ ਹੱਥੋਂ ਨਿਕਲ ਗਈ, ਫਿਰ ਤਾਂ ਉਹ ਮਾਡਲ ਇੱਥੇ ਬੜੀ ਤੇਜ਼ੀ ਦੇ ਨਾਲ ਆ ਜਾਊਗਾ ਨਾ, ਵੀ ਜਿਵੇਂ ਫੀਸਾਂ ਵਧਾਉਣਗੇ। ਇਸ ਵਾਰ ਵੀ ਬਹੁਤ ਵੱਡੇ ਪੱਧਰ ਤੇ ਵਧਾਈਆਂ, ਸੈਨੇਟ ਦੀ ਅਣਹੋਂਦ ਦੇ ਵਿੱਚ ਇਸ ਵਾਰ ਫੀਸਾਂ ਕਈ ਗੁਣਾ ਵਧਾ ਦਿੱਤੀਆਂ ਗਈਆਂ ਇੱਥੇ ਕਈ ਡਿਪਾਰਟਮੈਂਟਸ ਦੇ ਵਿੱਚ। ਤਾਂ ਉਹ ਨਿੱਜੀਕਰਨ ਵਾਲੀ ਗੱਲ ਤਾਂ ਲਗਾਤਾਰ ਚੱਲ ਹੀ ਰਹੀ ਨਾ, ਵੀ ਆਮ ਲੋਕਾਂ ਨੂੰ ਸਿੱਖਿਆ ਤੋਂ ਦੂਰ ਕੀਤਾ ਜਾਵੇ। ਜਿਹੜੀ ਮਨੂਵਾਦ ਦੀ ਸੋਚ ਆ ਵੀ ਜਿਹਦੇ 'ਚ ਸਿਰਫ ਇੱਕ ਹਿੱਸੇ ਨੂੰ ਹੀ ਪੜ੍ਹਾਈ ਦਾ ਅਧਿਕਾਰ ਆ, ਬਾਕੀ ਕਿਸੇ ਕੋਲ ਗਿਆਨ ਪ੍ਰਾਪਤ ਕਰਨ ਦਾ ਕੋਈ ਅਧਿਕਾਰ ਨਹੀਂ, ਉੱਥੇ ਤੱਕ ਗੱਲ ਲੈ ਕੇ ਜਾਣਗੇ। ਆਮ ਲੋਕ ਜਦੋਂ ਪੜ੍ਹਨਗੇ ਤਾਂ ਪੜ੍ਹਨਗੇ ਤੇ ਇਹਨਾਂ ਨਾਲ ਲੜਨਗੇ, ਤੇ ਇਹ ਉਹਨਾਂ ਨੂੰ ਮਜ਼ਦੂਰ ਬਣਾ ਕੇ ਰੱਖਣਾ ਚਾਹੁੰਦੇ ਆ। ਤਾਂ ਇਹ ਚੀਜ਼ ਉੱਥੇ ਵੀ ਜੁੜਦੀ ਆ।
10 ਤਰੀਕ ਦੇ ਜਿਹੜਾ ਤੁਸੀਂ ਪ੍ਰੋਗਰਾਮ ਰੱਖਿਆ ਹੈ, ਉਹਦੇ ਲਈ ਕੀ ਸੁਨੇਹਾ ਦੇਣਾ ਚਾਹੋ?
ਦੇਖੋ, ਪੰਜਾਬ ਦੀ ਆਵਾਮ ਨੂੰ ਬੇਨਤੀ ਆ ਵੀ ਅਸੀਂ ਬਹੁਤ ਕੁਝ ਗਵਾ ਚੁੱਕੇ ਆ। ਪੰਜਾਬ ਦੇ ਕੁਦਰਤੀ ਵਸੀਲੇ ਆ ਜਿਹੜੇ, ਪਾਣੀ ਆ, ਸਾਡੇ ਕੋਲ ਖੋਹੇ ਜਾ ਚੁੱਕੇ ਆ। ਜ਼ਮੀਨ ਖੋਹਣ ਦੇ ਵਾਸਤੇ ਇਹਨਾਂ ਨੇ ਕਾਨੂੰਨ ਬਣਾਏ ਸੀ, ਚਲੋ ਇੱਕ ਲੜ ਕੇ ਇੱਕ ਵਾਰੀ ਹੀ ਬਚਾ ਲਈ, ਪਰ ਫਿਰ ਵੀ ਇਹਨਾਂ ਦੀ ਅੱਖ ਉੱਥੇ ਹੀ ਆ, ਕਦੀ ਲੈਂਡ ਪੂਲਿੰਗ ਪਾਲਿਸੀ ਆ ਜਾਂਦੀ, ਕਦੀ ਕੁਛ ਆ ਜਾਂਦਾ। ਆਪਾਂ ਆਪਣੇ ਕੁਦਰਤੀ ਵਸੀਲਿਆਂ ਲਈ ਲੜ ਰਹੇ ਹਾਂ, ਉੱਥੇ ਆਪਣੀਆਂ ਜਿਹੜੀਆਂ ਸਿੱਖਿਆ ਸੰਸਥਾਵਾਂ ਆ, ਜਿਹੜੇ ਸਾਡੇ ਪਿੰਡ ਉਜਾੜ ਕੇ, ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਘੁੱਗ ਵਸਦੇ ਸਿੱਖਾਂ ਦੇ ਪਿੰਡ ਉਜਾੜੇ ਗਏ ਆ, ਧਨਾਸ ਪਿੰਡ ਦੀ ਜ਼ਮੀਨ 'ਤੇ ਯੂਨੀਵਰਸਿਟੀ ਬਣੀ ਆ। ਵੀ ਆਪਾਂ ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਵਾਸਤੇ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੇ ਇੱਥੇ ਬੱਚੇ ਪੜ੍ਹ ਸਕਣ, ਕੋਈ ਪੰਜਾਬ ਦਾ ਸੁਨਹਿਰੀ ਭਵਿੱਖ ਸਿਰਜ ਸਕਣ, ਉਹਨੂੰ ਬਚਾਉਣ ਦੇ ਵਾਸਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਜੇ ਅਸੀਂ ਇਸ ਧੱਕੇ ਦੇ ਖਿਲਾਫ ਨਾ ਬੋਲੇ, ਚੰਡੀਗੜ੍ਹ ਵੀ ਜਾਊਗਾ, ਚੰਡੀਗੜ੍ਹ ਦੇ ਨਾਲ ਇੱਥੇ ਪੰਜਾਬ ਦਾ ਇਲਾਕਾ ਮਿਲਾ ਕੇ, ਜਿਹੜੀ ਗੱਲ ਸਾਡੇ ਤੱਕ ਪਹੁੰਚੀ ਆ ਵੀ ਇੱਥੇ ਪੁਆਧ ਦਾ ਖੇਤਰ ਮਿਲਾ ਕੇ ਇੱਕ ਨਵੀਂ ਸਟੇਟ ਸਿਰਜੀ ਜਾਊਗੀ ਇੱਥੇ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਆਪਾਂ ਇਹਦੇ ਖਿਲਾਫ ਉੱਠ ਖੜ੍ਹੇ ਹੋਈਏ, ਆਪਣੀ ਯੂਨੀਵਰਸਿਟੀ ਨੂੰ ਬਚਾਈਏ ਤੇ ਯੂਨੀਵਰਸਿਟੀ ਨੂੰ ਬਚਾ ਕੇ ਇਸ ਤੋਂ ਅੱਗੇ ਆਪਣੀ ਰਾਜਧਾਨੀ ਦੇ ਵਾਲੇ ਪਾਸੇ ਵੀ ਵਧੀਏ। ਪਿਛਲੇ 75 ਸਾਲਾਂ ਤੋਂ ਅਸੀਂ ਬਿਨਾਂ ਰਾਜਧਾਨੀ ਤੋਂ ਇੱਥੇ ਦਰ ਦਰ ਦੇ ਠੋਕਰਾਂ ਖਾ ਰਹੇ ਹਾਂ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਜਿਹੜੀ ਜੰਗ ਯੂਨੀਵਰਸਿਟੀ ਤੋਂ ਵੱਧ ਕੇ ਆਪਾਂ ਰਾਜਧਾਨੀ ਦੀ ਜੰਗ ਬਣਾਈਏ, ਉਹ ਵੱਧ ਕੇ ਹੁੰਮ ਹੁਮਾ ਕੇ 10 ਤਰੀਕ ਨੂੰ ਇੱਥੇ ਪਹੁੰਚਣ ਤੇ ਉਸ ਤੋਂ ਅੱਗੇ ਜੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਕਾਲ ਦਿੱਤੀ ਜਾਊਗੀ ਉਹਦਾ ਸਹਿਯੋਗ ਕਰਨ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਗੱਲਬਾਤ ਕੀਤੀ ਵੀਰ ਦੇ ਨਾਲ, ਇਹੀ ਹੈ ਕਿ ਜੋ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ ਇਹ ਸਿੱਧਾ ਕੇਂਦਰੀਕਰਨ, ਭਗਵਾਕਰਨ ਤੇ ਜਿਹੜੀ ਹੈ ਨਿੱਜੀਕਰਨ ਵਾਲੇ ਪਾਸੇ ਨੂੰ ਚੱਲ ਰਿਹਾ। ਇਹਨੂੰ ਬਚਾਉਣ ਦੇ ਲਈ ਪੰਜਾਬ ਦੇ ਨੌਜਵਾਨਾਂ ਕੋਲ ਪੜ੍ਹਾਈ ਬਚੀ ਰਵੇ, ਉੱਚ ਸਿੱਖਿਆ ਬਚੀ ਰਵੇ, ਉਹਦੇ ਲਈ ਸਾਨੂੰ ਲੜਨਾ ਜ਼ਰੂਰੀ ਹੈ। ਤਾਂ 10 ਤਰੀਕ ਦਾ ਸੱਦਾ ਜਿਵੇਂ ਦਿੱਤਾ, ਅਸੀਂ ਵੀ ਇਹ ਕਹਿੰਦੇ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚੋ। ਅਸੀਂ ਇਹੀ ਰੋਂਦੇ ਨਾ ਰਹੀਏ ਕਿ ਸਾਡੇ ਤੋਂ ਆਹ ਵੀ ਖੋਹ ਲਿਆ, ਸਾਡੇ ਤੋਂ ਆਹ ਵੀ ਖੋਹ ਲਿਆ। ਜਦੋਂ ਖੋਹਿਆ ਜਾ ਰਿਹਾ ਸੀ ਅਸੀਂ ਉਦੋਂ ਲੜੇ ਸੀ ਜਾਂ ਨਹੀਂ ਲੜੇ ਸੀ, ਇਹ ਸਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਤੇ ਇਸੇ ਲੜਾਈ ਨੂੰ ਅੱਗੇ ਵਧਾਉਣ ਦੇ ਲਈ, ਇਸੇ ਲੜਾਈ ਨੂੰ ਬਰਕਰਾਰ ਰੱਖਣ ਦੇ ਲਈ 10 ਤਰੀਕ ਨੂੰ ਇੱਥੇ ਜ਼ਰੂਰ ਪਹੁੰਚੋ।